ਜੁੜੇ ਰਹੋ ਨਾਲ। ਐਦਾਂ ਐਦਾਂ ਦੀਆਂ ਬਾਈ ਚੀਜ਼ਾਂ ਦੱਸੂਗਾ ਜੇਹੜੀਆਂ ਤੁਸੀਂ ਕਦੀ ਸੋਚੀਆਂ ਵੀ ਨਹੀਂ ਹੋਊਗੀਆਂ, ਠੀਕ ਆ। ਐਦਾਂ ਦੇ ਪਟਾਰੇ ਖੋਲ੍ਹ ਦਿਆਂਗੇ, ਕੋਈ ਚੱਕਰ ਨਹੀਂ ਆਪਾਂ ਨੂੰ। ਬਾਈ 10 ml ਪਾਣੀ ਦੇ ਵਿੱਚ ਇੱਕ ਚੁਟਕੀ ਅਜਵੈਨ ਦੀ ਉਬਾਲ ਲਓ। ਜਦੋਂ 5 ਕੁ ਸੀਸੀ ਰਹਿ ਗਿਆ 10 ਸੀਸੀ ਦੇ ਵਿੱਚੋਂ, ਉਹ 5 ਸੀਸੀ ਨੂੰ ਚੰਗੀ ਤਰ੍ਹਾਂ ਬਾਈ ਛਾਣ ਕੇ, ਪੁਣ ਕੇ ਠੰਡਾ। ਬਾਹਰੋਂ ਸਹੁੰ ਆ ਇਹਨਾਂ ਦੀ, ਅੱਜ ਤੱਕ Kabootar ਇਹਨਾਂ ਦਾ ਕੋਈ ਬੱਚਾ ਇਹਨਾਂ ਦਾ ਜਾਂ ਭਾਈ ਭੂਈ ਕੋਈ ਭੱਜਿਆ ਭੁੱਜਿਆ ਹੈ ਨਹੀਂ ਬਾਈ, ਹੈ ਨਾ। ਆਹ ਨਹੁੰ ਚੈੱਕ ਕਰ ਲਓ ਬਾਈ ਇਹਨਾਂ ਦੇ। ਜੀ, ਲਹਿੰਦੇ ਤੇ ਚੜ੍ਹਦੇ ਵਾਲੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ, ਤੇ ਜਿਹੜੇ ਵੀ NRI ਵੀਰ ਆਪਣੀ ਵੀਡੀਓ ਨੂੰ ਇੰਨਾ ਪਿਆਰ ਦਿੰਦੇ ਆ, ਉਹਨਾਂ ਦਾ ਵੀ ਧੰਨਵਾਦ। ਤੇ ਬਾਈ ਇਹ ਸੁੱਤਾ ਹੀ ਉੱਠ ਕੇ ਆਇਆ, ਕੰਮ ਢਿੱਲਾ ਜਿਹਾ ਹੀ ਆ। ਤੇ ਆਇਆ ਕਿੱਦਾਂ, ਮਤਲਬ ਬੱਚਾ ਦੇਖਿਆ ਬਹਿੰਦਾ ਮੈਂ ਸਵੇਰੇ ਸਵੇਰੇ, ਠੀਕ ਆ। ਅੱਜ ਆਇਆ, ਤੀਜੇ ਦਿਨ ਆਇਆ ਬੱਚਾ ਬਾਈ ਰੁਲ ਕੇ, ਹੈ ਨਾ, ਆ ਗਿਆ। ਚਲੋ ਫਿਰਦਾ ਇਹ ਨਾਲ ਸੰਗਤਪੁਰ ਵੀ ਫਿਰਦਾ ਰਿਹਾ ਤੇ ਲੱਖਪੁਰ ਵੀ ਫਿਰਦਾ ਆਇਆ ਬੱਚਾ, ਠੀਕ ਆ। ਇਹ ਬੰਨ੍ਹਿਆ ਨਹੀਂ, ਗਲਤੀ ਆਪਣੀ ਸੀ, ਆਪਾਂ ਨੂੰ ਢਾਂਗੀ ਲਾਉਣਾ ਚਾਹੀਦਾ ਸੀ, ਹੈ ਨਾ। ਆਪਾਂ ਢਾਂਗੀ ਲਾਇਆ ਨਹੀਂ ਬਾਈ, ਠੀਕ ਆ। ਥੱਲੇ ਹੀ ਛੱਡਿਆ ਛੁੱਡਿਆ ਸੀ, ਇੱਕ ਵਾਰੀ ਤਾਂ ਉੱਤੇ ਬੰਨ੍ਹਣਾ ਚਾਹੀਦਾ ਸੀ, ਛੱਤ ਛੁੱਤ ਦੇਖ ਲੈਂਦਾ, ਹੈ ਨਾ। ਤੇ ਉਹਦੇ ਕਰਕੇ ਚੱਕਰ ਪੈ ਗਿਆ। ਤੇ ਲਿਆਓ ਤੁਹਾਨੂੰ ਦਿਖਾਉਣਾ ਤੇ ਇੱਕ ਹੋਰ ਚੀਜ਼ ਦਿਖਾਉਣਾ। ਇੱਕ ਤਾਂ ਚਿੜੀਆਂ ਰਾਤ ਦੀਆਂ ਪਤਾ ਨਹੀਂ ਕਿੱਥੋਂ ਵੜੀਆਂ ਬਾਈ ਅੰਦਰ ਦੋ, ਠੀਕ ਆ, ਉਹ ਵੀ ਕੱਢ ਦਿੰਦੇ ਆ। ਪਤਾ ਨਹੀਂ ਕਿੱਧਰੋਂ ਵੜ ਗਈਆਂ, ਰਾਤ ਤਾਂ ਬਾਈ ਹੈ ਨਹੀਂ ਸੀ, ਠੀਕ ਆ। ਤੇ ਵੜਨ ਨੂੰ ਕੋਈ ਆਈਡੀਆ ਵੀ ਹੈ, ਕੋਈ ਥਾਂ ਵੀ ਹੈ ਨਹੀਂ ਵੀ ਕਿੱਥੋਂ ਵੜ ਸਕਦੀਆਂ, ਹੈ ਨਾ। ਪਤਾ ਨਹੀਂ ਕਿੱਧਰੋਂ ਆ ਗਈਆਂ, ਇੱਧਰੋਂ ਤਾਂ ਨਹੀਂ ਭਾਈ ਕੋਈ ਖੁੱਲ੍ਹ ਖੁੱਲ੍ਹ ਗਿਆ ਕੁਛ ਵੀ, ਇੱਧਰੋਂ ਵੀ ਬੰਦ ਹੀ ਆ, ਠੀਕ ਆ। ਤੇ ਆਹ ਬੱਚਾ ਦਿਖਾਵਾਂ ਪਹਿਲਾਂ ਤੁਹਾਨੂੰ। ਲਓ ਬਾਈ, ਆ ਗਿਆ ਘਰ ਨੂੰ ਬੱਚਾ, ਠੀਕ ਆ, ਰੁਲ ਰੁਲ ਕੇ। ਆਹ ਬੱਚਾ ਸੀ ਆਪਣਾ। ਦਿਖਾ ਵੀ ਆਪਣੀ ਅੱਖ ਉੱਖ ਦਿਖਾ ਸ਼ੇਰਾ। ਉਹਦਾ ਬਾਈ ਬਾਹਰੋਂ ਸਹੁੰ ਆ ਇਹਨਾਂ ਦੀ, ਅੱਜ ਤੱਕ Kabootar ਇਹਨਾਂ ਦਾ ਕੋਈ ਬੱਚਾ ਇਹਨਾਂ ਦਾ ਜਾਂ ਭਾਈ ਭੂਈ ਕੋਈ ਭੱਜਿਆ ਭੁੱਜਿਆ ਹੈ ਨਹੀਂ ਬਾਈ, ਹੈ ਨਾ। ਆਹ ਨਹੁੰ ਚੈੱਕ ਕਰ ਲਓ ਬਾਈ ਇਹਨਾਂ ਦੇ। ਬਾਹਲੇ ਚੰਗੇ ਆ ਮਤਲਬ Kabootar ਜਿੱਦਾਂ ਕਹਿ ਲਓ ਇਹ। ਪਤਾ ਨਹੀਂ ਕਿੱਦਾਂ ਰੱਬੋ ਜੋ ਲਾ ਲਓ ਵੀ ਛਤਰੀ ਛੁਤਰੀ ਨਹੀਂ ਬੰਨ੍ਹਿਆ ਜਾਂ ਕੀ ਸਭ ਕਰ ਸਕਦੇ ਬਾਹਰ, ਹੈ ਨਾ, ਇੱਕ ਵਾਰੀ ਛੱਤ ਨਹੀਂ ਦਿਖਾਈ, ਪਰ ਫੇਰ ਵੀ ਬਾਈ ਵਾਪਸੀ ਬਹੁਤ ਸੋਹਣੀ ਹੈ ਇਹਨਾਂ ਦੀ। ਬੱਚਾ ਆ ਗਿਆ ਬਾਈ ਰੁਲਦਾ ਰੁਲਦਾ, ਹੈ ਨਾ। ਸਿਰਫ 3 ਦਿਨ ਆਪਾਂ ਅੰਦਰ ਜਾਲ 'ਚ ਹੀ ਢਾਂਗੀ ਤੇ ਬਿਠਾਇਆ ਸੀ, ਹੈ ਨਾ। ਜੇ ਕਿਤੇ ਇੱਕ ਦੋ ਵਾਰੀ ਜਾਲ 'ਚ ਪਾਇਆ ਹੁੰਦਾ, ਇਹਨੇ ਘਰ ਨੂੰ ਆ ਜਾਣਾ ਸੀ। ਬਾਕੀ ਹੁਣ ਇਹਨੂੰ ਢਾਂਗੀ ਲਾ ਲੈਂਦੇ ਆ ਤੇ ਛੱਡਦੇ ਆ, ਪਹਿਲਾਂ ਦਾਣਾ ਦੂਣਾ ਖਵਾਈਏ, ਵਿਚਾਰਾ ਰੁਲਿਆ ਪਿਆ ਭੁੱਖਾ। ਅੱਜ ਤੀਜੇ ਦਿਨ ਬਾਈ ਵਾਪਸ ਆਇਆ, ਛੋਟਾ ਬੱਚਾ ਹਜੇ ਤੇ ਥੋੜ੍ਹੇ ਦਿਨ ਹੀ ਹੋਏ ਨਾ ਅੱਡ ਕੀਤੇ ਨੂੰ ਵੀ। ਬਾਈ ਆਪਣਾ ਫੇਵਰੇਟ ਹੀ ਸੀ, ਹੈ ਨਾ, ਚਲੋ ਆ ਗਿਆ ਵਾਪਸੀ, ਹੈ ਨਾ। ਡੋਣਾ ਆਪਾਂ ਦੂਜਾ ਸੀ ਦਿੱਤਾ ਉਹ ਵਾਲਾ ਤੇ ਉੜ ਗਿਆ। ਤੇ ਆਹ ਸਾਫ਼ ਕਰੀਏ ਖੁੱਡੇ ਬਾਈ, ਫੇਰ ਗੰਦੇ ਹੋ ਗਏ, ਹੈ ਨਾ। 3 ਕੁ ਦਿਨ ਹੀ ਕੱਢਦੇ ਬਾਈ, ਜ਼ਿਆਦਾ ਨਹੀਂ ਕੱਢਦੇ, 3-4 ਦਿਨ ਬਸ। ਚੌਥੇ ਪੰਜਵੇਂ ਦਿਨ ਸਾਫ਼ ਕਰਨਾ ਹੀ ਪੈਂਦਾ, ਖੁੱਡਾ ਬਹੁਤ ਗੰਦਾ ਹੋ ਜਾਂਦਾ। ਤੇ ਆਹ ਬੱਚਾ ਬਾਈ ਆਪਣਾ ਰੱਤਾ, ਆਹ ਆਪਣੀ ਡੰਡਿਆਂ ਵਾਲੀ ਦੀ, ਇਹਦੀ ਭੈਣ ਆ ਸਕੀ ਬਾਈ। ਆਹ ਮੂਹਰੇ ਜਿਹੜੀ ਬੈਠੀ ਆ ਨਾ, ਆਹ ਲਾਲ ਜਿਹੇ ਸਿਰ ਵਾਲੀ, ਇਹ ਤੇ ਰੱਤਾ ਇਹ ਸੇਮ ਦੋਨੋਂ ਸਗੇ ਭਰਾ ਆ ਬਾਈ। ਇਹ ਭੈਣ ਭਰਾ ਹੋਊਗੇ ਜਾਂ ਭਰਾ ਹੋਊਗਾ, ਆਹ ਤਾਂ ਭੈਣ ਆ ਨਾ, ਉਹ ਹੁਣ ਪਤਾ ਨਹੀਂ ਕੀ ਭਰਾ ਨਿਕਲਦਾ, ਕੀ ਨਿਕਲਦਾ, ਥੋੜ੍ਹੇ ਚਿਰ ਬਾਅਦ ਪਤਾ ਲੱਗ ਜਾਣਾ। ਤੇ ਉਹ ਰੱਤਾ ਵੀ ਇਹਨਾਂ ਦਾ ਹੀ ਆ, ਠੀਕ ਆ। ਇੱਕ ਹੋਰ ਬੈਠਾ ਹੋਣਾ ਆਹ ਜਿਹੜਾ, ਇਹ ਆਹ ਸਾਹਮਣੇ ਬੈਠਾ ਲਾਲ ਜਿਹੇ ਸਿਰ ਵਾਲਾ, ਇਹ ਵੀ ਇਹਨਾਂ ਦਾ ਹੀ ਭਾਈ ਆ, ਭਾਈ ਕਿ ਭੈਣ ਜੋ ਵੀ ਆ ਨਾ, ਭੈਣ ਹੋਊਗੀ ਇਹ। ਇਹ ਕਬੂਤਰੀ ਆ, ਆਹ ਵੀ ਕਬੂਤਰੀ ਆ ਬਾਈ। ਇਹ ਜਿਹੜੀ ਉਹ ਪੱਠੀ ਆ, ਉਹ ਕਬੂਤਰੀ ਬਣੂਗੀ ਰੱਤੀ ਦੀ, ਆਹ ਜਿਹੜਾ ਰੱਤਾ ਆ, ਇਹ Kabootar ਬਣੂਗਾ ਬਾਈ।
ਤੇ ਬਾਬਿਓ, اک نہیں سمجھ آئی وی اوہ ਚਿੜੀਆਂ ਵੜੀਆਂ ਕਿੱਥੋਂ ਤੇ ਨਿਕਲੀਆਂ ਕਿੱਥੋਂ, ਠੀਕ ਆ। ਮੈਂ ਬੱਚਾ ਫੜਨ ਚੱਲ ਗਿਆ, ਹੁਣ ਖੁੱਡੇ 'ਚ ਆਇਆ ਤਾਂ ਬਾਈ ਚਿੜੀਆਂ ਵੀ ਹੈ ਨਹੀਂ ਤੇ ਉਹ ਵੜ ਵੀ ਨਹੀਂ ਸਕਦੀਆਂ ਬਾਈ ਜਾਲੀ 'ਚ ਯਾਰ। ਐਡੀਆਂ ਐਡੀਆਂ ਮੋਟੀਆਂ ਚਿੜੀਆਂ ਜਿਹੜੀਆਂ ਉਹ ਵੱਡੀਆਂ ਵੱਡੀਆਂ ਹੁੰਦੀਆਂ ਨਾ, ਕੋਇਲ ਜਿਹੀ ਵਰਗੀਆਂ, ਐਡੀਆਂ ਐਡੀਆਂ, ਫੇਰ ਵੀ ਕਾਫੀ ਵੱਡੀਆਂ ਚਿੜੀਆਂ, ਪਤਾ ਨਹੀਂ ਕਿੱਥੋਂ ਬਾਈ ਵੜੀਆਂ ਤੇ ਕਿੱਥੋਂ ਨਿਕਲੀਆਂ, ਸਮਝ ਨਹੀਂ ਆਉਂਦੀ। ਕਮਾਲ ਹੋ ਗਈ ਯਾਰ। ਮੈਂ ਸਾਰੇ ਦੇਖੀ ਜਾਂਦਾ ਖੁੱਡੇ 'ਚ ਵੀ ਕਿਤੋਂ ਬਾਈ ਵੜਨ ਨੂੰ ਜਗ੍ਹਾ ਹੈ ਨਹੀਂ, ਕਿਤੇ ਨਿਕਲਣ ਨੂੰ ਜਗ੍ਹਾ ਹੈ ਨਹੀਂ, ਕਿੱਥੋਂ ਨਿਕਲ ਗਈਆਂ ਬਾਈ, ਵੜ ਗਈਆਂ। ਜਾਂ ਤਾਂ ਬਾਈ ਫਿਰ ਮੈਂ ਤੁਹਾਨੂੰ ਇੱਕ ਚੀਜ਼ ਹੋਰ ਨਾ, ਕਿੱਥੋਂ ਵੜੀਆਂ ਹੋਣਗੀਆਂ, ਉੱਥੋਂ ਬਹਿ ਬੂਹ ਕੇ ਥੱਲੇ ਉਹਦੀ ਵੜ ਆਈਆਂ। ਜਿਹੜੀ ਮੋਰੀ ਆ, ਇੱਥੋਂ ਹੀ ਵੜੀਆਂ ਤੇ ਇੱਥੋਂ ਹੀ ਨਿਕਲੀਆਂ, ਠੀਕ ਆ। ਹੋਰ ਤਾਂ ਕੋਈ ਜਗ੍ਹਾ ਹੀ ਹੈ ਨਹੀਂ, ਆਹ ਹੀ ਆ ਮੋਰੀ ਥੱਲੇ ਦੀ ਜਿਹੜੀ ਪਾਣੀ ਜਾਣ ਨੂੰ ਛੱਡੀ ਨਾ ਭਾਈ, ਇੰਨੀ ਕੁ ਜਗ੍ਹਾ ਆ। ਚਿੜੀ ਹੋਈ ਆ ਸਕਦੀ ਬਸ, ਬਿੱਲੀ ਬੁੱਲੀ ਦਾ ਨਹੀਂ ਸੀਨ ਹੈਗਾ ਇੱਥੋਂ ਦੀ, ਚਿੜੀ ਚੁੜੀ ਆ ਸਕਦੀ ਆ, ਹਨਾ। ਪਰ ਫੇਰ ਵੀ ਇਹ 'ਚ ਹੁਣ ਕੱਪੜਾ ਵਾੜ ਦਿਆਂਗੇ ਯਾਰ, ਕੱਪੜਾ ਦੇ ਕੇ ਨਾ ਚੰਗੀ ਤਰ੍ਹਾਂ ਇਹਨੂੰ ਬੰਦ ਕਰ ਦਿੰਦੇ ਉੱਥੋਂ ਕਿਤੇ ਬਿੱਲੀ ਦਾ ਬਲੂੰਗੜਾ ਬਲੂੰਗੜਾ, ਪਰ ਵੜ ਤਾਂ ਨਹੀਂ ਸਕਦਾ ਬਈ, ਏਡੀ ਤਾਂ ਹੈ ਨਹੀਂ, ਹਨਾ, ਛੋਟੀ ਹੋਈ ਹੈ ਜਗ੍ਹਾ। ਇਹ ਅੰਦਰੋਂ ਵੱਡੀ ਆ, ਬਾਹਰੋਂ ਛੋਟੀ ਜਿਹੀ ਆ, ਬਾਹਰੋਂ ਇੰਨੀ ਕੁ ਆ ਬਸ। ਪਤਾ ਨਹੀਂ ਕਿਹੜੇ ਹਿਸਾਬ ਨਾਲ ਵੜ ਆਈਆਂ ਬਾਈ। ਬਾਬੇ, ਜਿਹੜਾ ਆਪਣਾ ਬੱਚਾ ਹੋਇਆ ਸੀ ਨਾ ਵਿੰਗਾ ਟੇਢਾ ਜਿਹਾ, ਕਰੋ ਚੈੱਕ। ਚੱਲ ਵੀ ਸ਼ੇਰਾ, ਉੱਡ ਕੇ ਦਿਖਾ ਜਰਾ। ਲਓ ਬਈ, ਸਹੀ ਆ ਜੀ, ਹੈਂ? ਇੰਨਾ ਸੈੱਟ ਹੋ ਗਿਆ ਬਾਈ, ਠੀਕ ਆ। ਗੇੜੀ ਤੱਕ ਨਹੀਂ ਸੀ ਬੱਚਾ ਬਾਈ ਪਾਉਂਦਾ ਤੇ ਡਿੱਗ ਜਾਂਦਾ ਸੀ ਨਾ, ਦਾਣਾ ਵੀ ਨਹੀਂ ਖਾ ਹੁੰਦਾ ਸੀ ਬਾਈ। ਪ੍ਰੋਪਰ ਸੈੱਟ ਹੋ ਗਿਆ ਬੱਚਾ, ਠੀਕ ਆ। ਥੋੜ੍ਹੇ ਕੁ ਦਿਨਾਂ ਬਾਅਦ ਇਹਨੂੰ ਖੁੱਡਾ ਚੇਂਜ ਕਰ ਦਾਂਗੇ ਇਹਦਾ। ਆਹ ਚੈੱਕ ਕਰੋ ਯਾਰ, ਇਹਦਾ ਲੁੱਕ ਜਿਹੀ ਬੜੀ ਚੇਂਜ ਬਣ ਗਈ ਬੱਚੇ ਦੀ, ਐਂ ਧੌਣ ਪਿੱਛੇ ਨੂੰ ਰੱਖ ਕੇ ਤੁਰਦਾ ਵੀ ਐਂ ਅਲੱਗ ਜਿਹਾ ਹੀ ਆ ਤੇ ਉੱਡਣ ਵੀ ਲੱਗ ਪਿਆ, ਠੀਕ ਆ। ਬਾਕੀ ਬਾਈ ਥੋੜ੍ਹਾ ਜਿਹਾ ਇਹ ਬਹਿਣ ਦਾ, ਜਿੱਦਾਂ ਬਹਿਣਾ ਜਦੋਂ ਬਹਿੰਦਾ ਨਾ ਉਦੋਂ ਮਾੜਾ ਜਿਹਾ ਡਿੱਗਦਾ, ਉਦਾਂ ਉੱਡਣ ਲੱਗ ਪਿਆ ਸਹੀ ਮਸ। ਹੋ ਜਾਊਗਾ ਸੈੱਟ ਬਾਈ ਹੋਰ ਥੋੜ੍ਹੇ ਕੁ ਦਿਨਾਂ ਤੱਕ ਨਾ, ਹੋਰ 5-7 ਦਿਨਾਂ ਤੱਕ ਨਾ ਬਿਲਕੁਲ ਸਹੀ ਹੋ ਜਾਣਾ। ਫਿਰ ਇਹਨੂੰ ਢਾਂਗੀ ਲਾਉਂਦੇ ਆ ਜੇ ਲੱਗ ਗਿਆ ਤਾਂ, ਹਨਾ। ਤੇ ਉੱਦਾਂ ਤਾਂ ਬਹੁਤ ਬਾਈ ਫਰਕ ਪੈ ਗਿਆ। ਹੁਣ ਇਹ ਜੇ ਉੱਡ ਗਿਆ ਤੇ ਕੰਮ ਖਰਾਬ ਵੀ ਕਰੂਗਾ, ਹਨਾ। ਉੱਡੂਗਾ ਜ਼ਰੂਰ ਇਹ ਥੋੜ੍ਹੇ ਦਿਨਾਂ 'ਚ। ਇਹ ਆਹ ਚੈੱਕ ਕਰੋ ਯਾਰ, ਮਾਰਦਾ ਉਡਾਰੀਆਂ ਦੰਦੇ। ਤੁਸੀਂ ਦੇਖਿਆ ਪਿਛਲੀ ਵੀਡੀਓ 'ਚ, ਦੋ ਕੁ ਵੀਡੀਓ ਪਹਿਲਾਂ ਪਾਇਆ ਤੇ ਘੁੰਮ ਕੇ ਡਿੱਗ ਜਾਂਦਾ ਸੀ, ਹਨਾ। ਤੇ ਹੁਣ ਤਾਂ ਬਹੁਤ ਸੈੱਟ ਹੋ ਗਿਆ ਬਾਈ। ਮਿਹਨਤ ਆ ਬਾਕੀ ਬਾਈ, ਜਿੰਨੀ ਮਿਹਨਤ ਕਰ ਲਓ ਓਨਾ ਹੀ ਫਲ ਮਿਲ ਜਾਂਦਾ ਕਿ ਨਹੀਂ? ਚਲੋ ਬਾਬਿਓ, ਆਹ ਜਿਹੜੀਆਂ ਆਪਣੀਆਂ ਮਾਦੀਆਂ ਜੋੜੇ ਜੂੜੇ ਲਾਉਣ ਵਾਲੀਆਂ ਹਨਾ, ਆਹ ਤੁਹਾਡੇ ਸਾਹਮਣੇ ਕੱਲ੍ਹ ਵਾਲੀ ਵੀਡੀਓ 'ਚ ਸਾਫ਼ ਕੀਤਾ ਸੀ ਤੇ ਬਿੱਠਾ ਫੇਰ ਉਦਾਂ ਹੀ ਹਨਾ। ਤੇ ਸੁੱਕ ਕੇ ਕਾਲੀਆਂ ਜਿਹੀਆਂ ਹੋ ਜਾ, ਉਦਾਂ ਬਈ ਪੀਲੀਆਂ ਬਿੱਠੇ ਮਾਰਦੀਆਂ ਹਨਾ। ਬਾਕੀ ਚੜ੍ਹਦੀ ਕਲਾ 'ਚ ਹੀ ਰਹਿਣ, ਸਿਫਤ ਕਰਨੀ ਬੰਦ, ਠੀਕ ਹੈ। ਇਹਨਾਂ ਨੂੰ ਜੋੜੇ ਲਾਈਏ ਕਬੂਤਰੀਆਂ ਵੀ, ਖੁੱਡਾ ਖਾਲੀ ਕਰੀਏ ਆਪਾਂ। ਆਹ ਸਾਰੀਆਂ ਕਬੂਤਰੀਆਂ ਬਾਈ ਜੋੜੇ ਲਾਉਣ ਵਾਲੀਆਂ ਆ, ਠੀਕ ਆ। ਲੇਟ ਬਹੁਤ ਆ ਤੇ ਜੋੜੇ ਲਾਈਏ ਤੇ ਕੰਮ ਨਿਬੇੜੀਏ। ਤੇ ਆਪਣਾ ਇੱਕ Kabootar ਵੀ ਆ ਬਾਈ, ਠੀਕ ਆ, ਮੈਨੂੰ ਲੱਗਦਾ ਵੀ ਉਹਦੇ 'ਚ ਹੀ ਪ੍ਰੋਬਲਮ ਆ ਹਨਾ। ਆਹ ਮੈਂ ਦਿਖਾਉਣਾ ਤੁਹਾਨੂੰ ਬੂਹਾ ਖੋਲ੍ਹ ਕੇ। ਤੇ ਜਿੱਦਾਂ ਆਹ ਜਿਹੜਾ Kabootar ਆਪਣਾ, ਇਹ ਦੋ ਵਾਰੀ ਪਿੱਲੇ ਆਂਡੇ ਲੱਥ ਗਏ। ਮੈਨੂੰ Kabootar 'ਚ ਹੀ ਲੱਗਦਾ, ਇਹ ਹੋਰ ਕਬੂਤਰੀ ਨਾਲ ਵੀ ਇੱਦਾਂ ਹੀ ਕਰਦਾ ਸੀ ਪਹਿਲਾਂ ਤੇ ਇਹਦੇ ਨਾਲ ਵੀ। ਇਹਦਾ ਵੀ ਇਲਾਜ ਕਰੀਏ। ਆਹ ਕਬੂਤਰੀ ਨਾਲ ਹੁਣ ਇਹਦੀ ਭੈਣ ਸੀ ਪਹਿਲਾਂ ਇਹਨਾਂ ਲੱਗੀ ਹਨਾ, ਹੁਣ ਇਹ ਲੱਗੀ, ਉਹ ਗਵਾਚ ਗਈ ਸੀ ਆਪਣੀ, ਉਹ ਲੱਭੀ ਨਹੀਂ ਉਦੋਂ ਜਦੋਂ ਖੁੱਡਾ ਖੁੱਲ੍ਹਾ ਰਹਿ ਗਿਆ ਸੀ। ਇੱਕ ਵਾਰੀ ਤੁਹਾਨੂੰ ਪਤਾ ਹੋਣਾ ਕਬੂਤਰੀ ਉੜਿਆ ਸੀ ਨਾ, ਉਹ ਚੋਂ ਇੱਕ ਕਬੂਤਰੀ ਆਈ ਨਹੀਂ ਸੀ, ਉਹ ਇਹਦੇ ਨਾਲ ਮੇਲ ਲੱਗੀ। ਚਲੋ ਇਹ ਸੇਮ ਇੱਦਾਂ ਦੀ ਹੋਈ ਸੀ, ਇਹ ਉਹਦੀ ਭੈਣ ਆ, ਉਦਾਂ ਹੀ ਉੱਡਦੀ, ਉਦਾਂ ਹੀ ਸਾਰਾ ਕੁਝ ਉਹੀ ਚਾਲ ਚੱਲਣ ਇਹਦੇ ਹਨਾ। ਫੇਰ ਆਪਾਂ ਜੋੜਾ ਲਾਤਾ ਸੀ, ਉਸੇ ਹੀ ਨਸਲ ਚੋਂ ਆ, ਸਗੀ ਭੈਣ ਆ ਉਹਦੀ ਬਾਈ। ਤੇ ਲਾਤਾ ਹੀ, ਪਤਾ ਉਹੀ ਚੀਜ਼ ਨਿਕਲਣੀ ਹਨਾ, ਪਤਾ ਹੀ ਇਸ ਬਲੱਡ ਦਾ ਆਪਾਂ ਨੂੰ।
ਤੇ اوہ ਕਬੂਤਰੀ ਦਾ ਵੀ ਇਲਾਜ ਕਰਦੇ ਪਏ ਆ, ਠੀਕ ਆ। ਤੇ ਦਵਾਈ ਮੈਂ ਬਣਾ ਵੀ ਲਈ ਸੀ ਤੇ ਦਿਖਾਈ ਨਹੀਂ ਗਈ ਹੈ ਨਾ, ਇੱਦਾਂ ਹੀ ਵਾ ਚੱਕਰ ਦੇ ਵਿੱਚ ਹੀ। ਤੇ ਉਹ ਵੀ ਦਿਖਾ ਦਿਆਂਗੇ ਬਾਈ, ਹੁਣ ਖਤਮ ਹੋਣ ਵਾਲੀ ਆ, ਫਿਰ ਦੁਬਾਰਾ ਬਣਾਊਂਗਾ। ਤੇ ਆਂਡਿਆਂ ਤੋਂ ਜੇਹੜੀ ਬਣਦਾ, ਉਧਰ ਮੈਂ ਤੁਹਾਨੂੰ ਦੱਸਿਆ ਹੀ ਆ, ਤੁਸੀਂ ਉਦਾਂ ਬਣਾ ਲਿਓ, ਠੀਕ ਆ। ਕਈਆਂ ਦੀਆਂ ਬਾਈਆਂ ਦੀਆਂ ਚੱਲ ਪਈਆਂ, ਮੈਨੂੰ ਫੋਨ ਵੀ ਆਏ ਹੈ ਨਾ ਵੀ ਬਾਈ ਚੱਲ ਪਈਆਂ ਉਸ ਦਵਾਈ ਦੇ ਨਾਲ। ਤੇ ਆਪਣਾ ਵੀ ਚੱਲਦਾ ਪਿਆ ਦਾ ਪ੍ਰੋਸੈਸ, ਹੁਣ ਦੇਖਦੇ ਆ। ਮੈਂ ਜੋੜਾ ਤੋੜਨਾ ਸੀ ਉਹਦਾ, ਫਿਰ ਤੋੜਿਆ ਨਹੀਂ। ਮੈਂ ਕਿਹਾ ਇਹਨਾਂ ਨੇ ਫੇਰ ਇੱਥੇ ਖਾਨਾ ਕਿਸੇ ਹੋਰ ਨੇ ਮਾਰਨਾ ਤੇ Kabootar ਹੈਗੇ ਸਿਆਣੇ, ਇਹ ਲੜਨ ਨਾ ਕਿਤੇ, ਤਾਂ ਨਹੀਂ ਤੋੜਿਆ। ਆਪਣੇ ਉਡਾਵੇ Kabootar ਬਾਈ, ਇਹਨਾਂ ਦਾ ਵੀ ਸ਼ੌਂਕ ਕਰੋ, ਠੀਕ ਆ। ਕਈ ਬਾਈ ਕਹਿੰਦੇ ਵੀ ਹਰੇਕ ਵੀਡੀਓ ਤੇ, ਹਰੇਕ ਵੀਡੀਓ 'ਚ ਆਪਾਂ ਦਿਖਾਈ ਦੇ ਹੀ ਆ ਬਾਈ। ਹੁਣ ਮੈਂ ਇਹੀ ਕਰਦਾ ਨਾ ਵੀ ਜ਼ਿਆਦਾ ਤੋਂ ਜ਼ਿਆਦਾ ਕਬੂਤਰ ਹੀ ਦਿਖਾਈਏ, ਠੀਕ ਆ। ਆਹ ਵੀ ਬਹੁਤ ਚੰਗਾ ਬਣਿਆ ਬੱਚਾ ਹੈ ਨਾ। ਤੇ ਆਹ ਚੈੱਕ ਕਰੋ ਯਾਰ, ਡੱਕੇ ਵੀ ਕੱਢਣ ਲੱਗ ਪਿਆ ਪੈਰਾਂ ਤੇ, ਚਿੱਟੀ ਅੱਖ ਦਾ ਬਈ Kabootar. ਇਹਦਾ ਭਰਾ ਬਾਈ ਪੰਜ ਬਾਜ਼ੀਆਂ ਜਿੱਤਿਆ ਹੋਇਆ ਪਿਛਲੇ ਤੋਂ ਪਿਛਲੇ ਸੀਜ਼ਨ ਦੇ ਵਿੱਚ, ਪਿਛਲੇ ਸੀਜ਼ਨ 'ਚ, ਸੌਰੀ, ਇਹ 'ਚ ਨਹੀਂ, ਪਿਛਲੇ ਸੀਜ਼ਨ 'ਚ। ਉਹ ਚਿੱਟਾ ਸੀ ਸਫੇਦ ਤੇ ਇਹ ਬਾਈ ਕਾਲਾ, ਪਿਓਰ ਬੱਗਾ ਸੀ, ਉਹਦੇ ਕੋਈ ਦਾਗ ਨਹੀਂ ਸੀ ਤੇ ਇਹ ਪਿਓਰ ਕਾਲਾ ਬਾਈ, ਠੀਕ ਆ। ਇਹ 'ਚ ਆਪਾਂ ਕੋਈ ਨਹੀਂ ਕਹਿ ਸਕਦੇ ਵੀ ਇੱਦਾਂ ਜੋੜਾ ਇੱਦਾਂ, ਪਰ ਜੋੜਾ ਲੱਗ ਜਾਂਦਾ ਵੀ ਜੇ ਆਪਾਂ Kabootar ਉਦਾਂ ਦੇ ਬਣਾਉਣੇ ਹੋਈਏ ਨਾ ਬਾਈ, 70% ਤਾਂ ਆਪਾਂ ਉਦਾਂ ਜੋੜਾ ਲਾ ਲਈਦਾ ਤੇ ਬੱਚਾ ਨਿਕਲ ਵੀ ਆਉਂਦਾ, ਦੂਜੀ ਤੀਜੀ ਝੋਲੀ 'ਚ ਭਾਵੇਂ ਨਿਕਲ ਆਵੇ, ਜਿੱਦਾਂ ਦਾ ਬੱਚਾ ਰੰਗ ਆਪਾਂ ਨੂੰ ਚਾਹੀਦਾ ਹੁੰਦਾ ਨਾ, ਨਿਕਲ ਵੀ ਆਉਂਦਾ ਆ। ਤੇ ਬਾਕੀ ਬਾਈ ਕਹਿ ਨਹੀਂ ਸਕਦੇ, ਲਾਲ ਚੀਨੇ ਕਬੂਤਰਾਂ ਨੇ ਪਹਿਲਾਂ ਚਿੱਟੇ ਕੱਢਦੇ ਸੀ ਤੇ ਆਹ ਪਤਾ ਨਹੀਂ ਕਿੱਥੋਂ ਇੱਕ ਸ਼ਾਹ ਕੱਢ ਸਿੱਟਿਆ ਹਨਾ, ਤੇ ਕੱਢਿਆ ਵੀ ਪੂਰਾ ਗੂੜ੍ਹਾ ਹੀ ਆ। ਤੇ ਜੋੜਾ ਫੇਰ ਲਾਵਾਂਗੇ, ਫੇਰ ਦੇਖਾਂਗੇ ਜੇ ਨਿਕਲਦੇ ਤਾਂ ਉਦਾਂ ਦੇ ਫੇਰ ਬਣ ਜੂਗੇ ਤਾਂ ਹਨਾ। ਇਹ Kabootar ਹੀ ਬਣਿਆ ਬਾਈ ਇਹਨੂੰ ਹੁਣ ਜਿੱਦਾਂ ਨਾ ਆਪਾਂ ਰੱਤੀ ਕਬੂਤਰੀ ਨਾਲ ਲਾਵਾਂਗੇ ਜਾਂ ਨੀਲੀ ਨਾਲ, ਨੀਲੀ ਕਬੂਤਰੀ ਹੈ ਨਹੀਂ ਆਪਣੇ ਕੋਲ ਐਤਕੀਂ, ਬਣੀ ਨਹੀਂ ਪੱਠੀ ਕੋਈ ਵੀ ਹਨਾ। ਤੇ ਉਹ ਨੀਲਾ ਆਪਣਾ ਕੱਢਦਾ ਸੀ, ਨੀਲਾ ਮਰ ਗਿਆ ਤੁਹਾਨੂੰ ਪਤਾ, ਉਹ ਨੀਲੇ ਹੀ ਕੱਢਦਾ ਸੀਗਾ। ਤੇ ਨੀਲਾ ਹੁਣ ਇਸ ਟਾਈਮ ਮੇਰੇ ਹਿਸਾਬ ਨਾਲ ਆਪਣੇ ਕੋਲ ਕੋਈ ਵੀ ਹੈ ਨਹੀਂਗਾ। ਤੇ ਫੇਰ ਤੋਰਦੇ ਆ, ਕੋਈ ਚੱਕਰ ਨਹੀਂ, ਨੀਲੇ ਗਾਂਹ ਤੋਰਾਂਗੇ ਆਪਾਂ, ਬਣਾਵਾਂਗੇ ਅਗਲੇ ਸਾਲ ਨੀਲੇ ਵੀ ਬਣਾਵਾਂਗੇ। ਤੇ ਉਹ ਆਪਾਂ ਨੂੰ ਪਤਾ ਕਿੱਦਾਂ ਬਣਨੇ ਆ, ਉਦਾਂ ਹੀ ਬਣਾ ਲਾਂਗੇ। ਨੀਲੇ ਬਣਾਉਣ ਦਾ ਕੋਈ ਔਖਾ ਨਹੀਂ ਬਾਈ, ਨੀਲੇ ਦਾ ਝੱਟੋ ਝੱਟ ਬਣਾ ਦਈਏ। ਰੱਤਿਆਂ ਦਾ ਜੋੜਾ ਲਾ ਦਿਓ ਬਾਈ, ਠੀਕ ਆ। ਤੇ ਜੇ ਤੁਹਾਨੂੰ ਪਤਾ ਹੋਵੇ ਵੀ ਨੀਲਿਆਂ 'ਚ ਬਲੱਡ ਹੈਗਾ ਇਸ Kabootar ਦਾ, ਰੱਤਾ ਜਿਹੜਾ ਬਣਿਆ ਹੋਇਆ ਹਨਾ, ਤੇ ਆਪਣੇ ਕੋਲ ਹੈਗਾ ਇੱਕ Kabootar, ਆਪਾਂ ਉਹ ਮੰਗਾ ਲਾਂਗੇ, ਆਪਾਂ ਕਿਸੇ ਨੂੰ ਦਿੱਤਾ ਹੋਇਆ ਪੱਠਾ ਉਹਦਾ ਨੀਲੇ ਦਾ, ਠੀਕ ਆ। ਤੇ ਬਾਈ ਉਹ ਕਿਤੇ ਨਾ ਕਿਤੇ ਜਾ ਕੇ ਰੱਤਿਆਂ ਦਾ ਜੋੜਾ ਲਾ ਦਿਓ, ਨੀਲਾ ਬੱਚਾ ਇੱਕ ਅੱਧਾ ਕੱਢ ਹੀ ਜਾਂਦੇ ਆ, ਠੀਕ ਆ। ਉਹ ਤੋਂ ਵੀ ਗਾਂਹ ਤੋਰ ਲਓ ਤੁਸੀਂ ਜਿੱਦਾਂ ਵੀ ਤੋਰਨੀ ਨਸਲ। ਤੇ ਨੀਲੀ ਕਬੂਤਰੀ ਹੋਊਗੀ ਤੇ ਇਹਨਾਂ ਆਪਾਂ ਸ਼ਾਹ ਨਾਲ ਨੀਲੀ ਲਾਵਾਂਗੇ ਤੇ ਇਹ ਸ਼ਾਹ ਬੱਚੇ ਕੱਢੂਗਾ ਬਾਈ ਗਾਂਹ ਫੇਰ। ਫੇਰ ਸ਼ਾਹ ਹੋਰ ਬਣਾਵਾਂਗੇ ਤੇ ਕਈ ਭਰਾ ਮੰਗਦੇ ਸੀ ਤੇ ਉਹਨਾਂ ਨੂੰ ਵੀ ਸ਼ਾਹ ਬੱਚਿਆਂ ਦਾ ਸ਼ੌਂਕ ਕਰਵਾਵਾਂਗੇ। ਕਬੂਤਰੀਆਂ ਬਾਈ ਖੁੱਲ੍ਹੀਆਂ ਹੀ ਛੱਡੀਆਂ ਹੋਈਆਂ, ਠੀਕ ਆ। ਤੇ ਜਿਹੜੀਆਂ ਵਿੰਗੀਆਂ ਹੋਈਆਂ ਸੀ, ਉਹ ਤਾਂ ਤਕਰੀਬਨ ਹੀ ਸਿੱਧੀਆਂ ਹੋ ਗਈਆਂ ਬਾਈ, 100% ਹੀ ਸਿੱਧੀਆਂ ਹੋ ਗਈਆਂ ਹਨਾ। ਮਾੜਾ ਮੋਟਾ ਕੋਈ ਇੱਕ ਅੱਧੀ 'ਚ ਹੋਊਗਾ ਮਾੜਾ ਮੋਟਾ ਕਣ ਵਿੰਗ ਜਿਹਾ, ਜਿਹੜੀਆਂ ਬਾਅਦ 'ਚ ਹੋਈਆਂ ਸੀ ਜਿੱਦਾਂ। ਜਿਹੜੀਆਂ ਤਾਂ ਪਹਿਲਾਂ ਬਾਈ ਹੋਈਆਂ ਸੀ, ਉਹ ਤਾਂ ਸਿੱਧਾ ਦਾਣਾ ਚੁਗਦੀਆਂ ਤੇ ਸਿੱਧੀਆਂ ਹੋ ਗਈਆਂ ਐਨ, ਠੀਕ ਆ। ਇਹ ਉੱਡਣ ਵੀ ਲੱਗ ਪੂਗੀਆਂ ਬਾਈ, ਜਿੱਦਾਂ ਜਿੱਦਾਂ ਇਹਨਾਂ ਤੇ ਪਰ ਆ ਜੂਗੇ ਨਾ, ਇਹਨਾਂ ਨੇ ਉੱਡਣ ਵੀ ਲੱਗ ਪੈਣਾ। ਤੇ ਕਣਕ ਬਾਈ ਧੋ ਕੇ ਇੱਥੇ ਮੈਂ ਸੁੱਕਣੇ ਪਾ ਤੀ ਆ, ਠੀਕ ਆ। ਹਲਕੀ ਜਿਹੀ ਸੁੱਕਦੀ ਆ ਤੇ ਅੱਗੇ ਵਾਂਗੂ ਫੇਰ ਇਹਨੂੰ ਚੱਕ ਕੇ ਛਾਵੇਂ ਰੱਖ ਦਾਂਗੇ। ਜਦੋਂ ਪ੍ਰੋਪਰ ਸੁੱਕ ਜੂਗੀ ਤੇ ਉਦੋਂ ਕਬੂਤਰਾਂ ਨੂੰ ਪਾ ਦਾਂਗੇ। ਤੇ ਆਹ ਆਪਣੀਆਂ ਚਿੜੀਆਂ ਬਾਈ, ਇਹਨਾਂ ਵਾਲੇ ਵੀ ਚਿੜੇ ਚੂੜੇ ਲਿਆਉਣੇ ਆ ਯਾਰ, ਔਖਾ ਜਿਹਾ ਹੀ ਆ ਕੰਮ, ਕਿ ਗੇੜਾ ਨਹੀਂ ਲੱਗਦਾ। ਤੇ ਲਿਆਉਂਦੇ ਆ, ਕੋਈ ਚੱਕਰ ਨਹੀਂ ਇਹਨਾਂ ਲਈ ਵੀ ਹਨਾ। ਇਹਨਾਂ ਦਾ ਸਾਫ਼ ਜਿਹਾ ਵੀ ਕਰਨ ਵਾਲਾ ਹੋਇਆ, ਬਾਜਰੇ ਦੇ ਸਿੱਟੇ ਸੁੱਟੇ ਜਿਹੇ ਸਿੱਟੇ ਆ। ਇੱਕ ਦਿਨ ਕੜ੍ਹੀ ਪੱਤੇ ਘਰੇ ਲੱਗਾ ਬੂਟਾ, ਉਹ ਵੱਢਿਆ ਸੀ ਤੇ ਉਹ ਪੱਤੇ ਵਿੱਚ ਸਿੱਟੇ ਸੀ, ਉਹ ਚੱਕ ਕੇ ਆਪਾਂ ਹਨਾ ਕਰ ਦਿੰਨੇ ਆ ਕੰਮ ਇਹਨਾਂ ਦਾ ਵੀ।
تے آہ اپنے بائی جوڑیاں والے وڈے، تے جیہڑے بچیاں دا بائی تہانوں دسیا سی نا وی پر کھاندے، تے کئی بائیاں دے کمنٹ آئے سی کہ بائی یار ایہہ بیماری نویں چل پئی آ، پر پتا نہیں کداں کھائی جاندے، کی بیماری آ۔ بائی ایہہ بیماری کوئی نہیں گی، ایہہ کیلشیم دی کمی کر کے جدوں کبوتریاں یا کبوتراں چ ہوندی اے نا، اودوں بائی ایہہ چکر پیندا۔ آہ وی بچہ اپنا پل گیا تے کھڈا صاف کراں گے۔ آہ ٹرے میں مٹی پائی سی ایہناں نوں، آہ وی بچہ چکن والا، ٹھیک آ۔ ہن تہانوں میں دو بچے دکھاؤنا تے دیکھیو ذرا شوق کر کے وی دسیو، جیہڑے اودن آپاں دکھائے سی نا، ایہہ پر کھادے ہوئے سیگے، تے آہ ویڈیو چ تہانوں دکھاؤنا، اوہناں دے پر وی آ گئے بائی۔ چیک، آہ دیکھو، سارے ای پر کھادے سی، تسیں دیکھے ای ہے نا۔ ایہہ گنجا کیتا سی بچہ، آہ دیکھو دوبارہ پر آؤنے شروع ہو گئے۔ تے آہ ایدھروں وی، ایتھے وی آ گئے نا، چھاتی توں وی کھا گئے سی ساری، ایہدے سارے ای پر کھا گئے سی بائی۔ ایہہ کوئی پرابلم نہیں ہیگی۔ ایہہ کبوتریاں یا Kabootar جدوں بائی جداں مطلب آنڈیاں توں، سوری، کمزوری آ جاندی نا، آپاں جداں بچے بُچے لہوائی جاندے آں یا کچھ وی، ایہناں تے چلو اینے بچے وی نہیں لئے سی، ایہہ جھڑ جھڑ کے سیٹ ہو جوگے۔ پر ایہناں دے جیہڑے گولے ایہدے خراب ہوئے ہوؤگے، اوہ تھوڑا جیہا وڈا ہوندا تے اوہ کڈھ وی دیواں گے گولے ایہدے، گولیاں تے وی ماریا، ٹھیک آ۔ تے بچہ باہلا چنگا بائی، ٹھیک آ۔ ایہدا بھرا ایہہ پچھلے سال وی اک بازی جتیا سی، آپاں ہریانے دتا سی، تے ایتکی وی دو بازیاں جتیا بائی ایہدا سکا بھرا۔ آ پر پُر چلو آ جوگے، چینے کڈھدے ایہہ، ٹھیک آ۔ تے ایہناں دا دوجا بچہ وی تہانوں دکھا دیندا میں۔ چھوٹا بچہ بائی، ایہدے وی پر کھادے سی، ٹھیک آ۔ ایہہ تاہیوں تھوڑا جیہا کسمیلا جیہا رہ گیا سی نا، چھوٹا رہ گیا سی، ماردے بہت سی ایہناں نوں۔ تے اوہ قدرتی دیکھ لیا نا، آپاں اودن ویڈیو دے چکر چ دیکھدے یا ویڈیو بناؤندے، اوہدے چکر چ ای دیکھ ہویا، نہ دیکھدے تے کم بائی ایہدا وی ہو جانا سی، ایہہ وی مر جانا سی بچہ، ٹھیک آ۔ تے بچہ ہن صحیح آ بالکل، دانا وی دین والا، ہجے دانا پاؤنا میں کبوتراں نوں، بھکھے آ Kabootar, سویرے پایا سی تے ہن پایا نہیں، اودوں بعد ہن پاؤندے آ دانا۔ ایہہ وی شاہ جیہا، مطلب شاہ جیہا وانگوں ای آ، گرے جیہا کڈھ دتا، ٹھیک آ، گھگی رنگا جیہا۔ ماں ایہدی رتی آ، پیو چٹا سفید آ بائی، 1000 والیاں چوں Kabootar جیہڑا لگا ہویا۔ تے کبوتری بائی کاکے قلعے والیاں چوں آ، استاد کاکے قلعے والیاں چوں۔ فیر بائی کہندے جدوں ناں لیندے ہوندے آ، تسیں نال استاد لا دیا کرو، تے کوئی چکر نہیں بائی، لا دیا کراں گے، استاد بندے تاں استاد ای رہندے آ نا۔ تے ہاں جی بائی، تے آہ کبوتری بائی اپنی پیور 1000 والیاں چوں کبوتری آ، ٹھیک آ۔ آہ چیک کر لو بائی، آہ ایہدی اکھ آ۔ تے آہ ایہدے پلے آ بائی، ٹھیک آ۔ ایہہ اپنی وڈی کبوتری آ بائی، ایہہ وی جوڑا لاؤنا آپاں کل، اج کل نوں جوڑا ایہہ وی لا دیاں گے، ٹھیک آ۔ مطلب پم لوپاں دی ایہناں نوں لا تی سی آپاں اودوں ہے نا، ہائی ٹیک ای لائی سیگی، تے ایہہ وی لا دیاں گے بائی۔ ایہدے بچیاں دا بائی ریکارڈ گھرے ای ہے نا بائی، 7 توں 7 the time ایہدے بچے کردے آ بائی ایس کبوتری دے۔ کوئی وی Kabootar لا دئیے آپاں گھر دے وچوں، جیہڑی نسل آپاں نوں پتا نا وی آہ نسل دے اڈاوے بندے یا روک آ، آپاں ایداں ای لائی دا ہریک سال جوڑا ہے نا۔ تے اک دو جیہڑے نال لگی آ اوہدے نال لے لینا، جنہاں پکا ایہدا سیٹ بیٹھا ہویا جوڑا۔ اک دو نویں پٹھے لا لو کے وڈیاں کبوتریاں دے بچے کڈھا لئی دے آ، تے بائی اوہ نسل فیر اپنی چینج ہو جاندی آ تے ودھیا پتا لگن لگ پیندا وی آپاں نوں ایہہ وی پتا ہوندا بائی آہ جوڑے نال وی اپنا بلڈ دا آپاں پیو وی لا سکدے فیر اوہ پٹھے دا ہے نا، وی بلڈ ودھیا تردا آ۔
ਤੇ ਪੱਠੇ ਬਾਈ ਕਈ ਵੇਲੇ ਬਹੁਤ ਚੰਗੇ ਬਣੇ ਹੁੰਦੇ ਆ, ਹਨਾ, ਵੀ ਪੰਜੇ ਉਂਗਲਾਂ ਤਾਂ ਬਾਈ ਇੱਕੋ ਜਿਹੀਆਂ ਨਹੀਂ ਹੁੰਦੀਆਂ ਵੀ ਹਰੇਕ ਵਾਰੀ ਇੱਕੋ ਜਿਹੇ ਬੱਚੇ ਨਿਕਲਣੇ ਆ, ਠੀਕ ਆ। ਤੇ ਇਸ ਕਰਕੇ ਹਰੇਕ ਵਾਰੀ ਆਪਾਂ ਚੇਂਜ ਕਰ ਲਈਦਾ ਹੁੰਦਾ, ਮਾੜਾ ਮੋਟਾ ਸਵਾਦ ਲੈ ਲਈਦਾ ਤੇ ਵਧੀਆ ਪਾਸ ਵੀ ਹੋ ਜਾਂਦਾ ਬਾਈ, ਬਹੁਤ ਪਾਸ ਹੁੰਦਾ, ਠੀਕ ਆ। ਜੇ ਆਪਾਂ ਇੱਦਾਂ ਦੇ ਟੋਟਕੇ ਜੇ ਮਾੜੇ ਮੋਟੇ ਕਰਦੇ ਰਹੀਏ ਨਾ, ਚੇਂਜ ਇੱਧਰ ਉੱਧਰ ਕਰਦੇ ਰਹੀਏ ਤੇ ਵਧੀਆ ਨਸਲ ਬਣ ਜਾਂਦੀ ਬਾਈ। ਨਸਲ ਇੱਦਾਂ ਹੀ ਬਣਦੀ ਆ। ਜੇ ਆਪਾਂ ਕਹੀਏ ਕਿਸੇ ਤੋਂ ਲਿਆ ਕੇ ਜਾਂ ਕਿੱਦਾਂ ਬਣੀ ਜਾਊਗੀ, ਇੱਦਾਂ ਨਹੀਂ ਬਾਈ ਬਣਦੀ। ਇਹ ਦਿਮਾਗ ਆਪਣਾ ਹੀ ਲਾਉਣਾ ਪੈਣਾ ਤੁਹਾਨੂੰ, ਕਿੱਦਾਂ ਘੁਮਾਉਣਾ ਉੱਦਾਂ ਹੀ ਘੁਮਾਈ ਚਲੋ। ਹੁਣ ਮੈਂ ਤੁਹਾਨੂੰ ਦੱਸਦਾ ਇਹਨੂੰ ਐਤਕੀ ਕਿਹੜੇ ਪੱਠੇ ਨਾਲ ਲਾਉਣਾ ਮੈਂ, ਉਹ ਵੀ ਤੁਹਾਨੂੰ ਪੱਠਾ ਦਿਖਾਉਣਾ ਮੈਂ। ਤੇ ਬਾਈ ਜਿਹੜੀ ਤੁਹਾਨੂੰ ਮੈਂ ਹੁਣੇ ਕਬੂਤਰੀ ਦਿਖਾਈ ਆ, ਠੀਕ ਆ, ਉਹ ਆਪਣੇ ਤੇ ਮੋਟੂ ਦੀ ਮਾਂ ਆ ਸਕੀ। ਇਹ ਮੋਟੂ ਉਹਦਾ ਪੁੱਤ ਆ ਬਾਈ। ਇਹ ਪੱਠੇ ਨਾਲ ਹੀ ਲਾਈ ਸੀਗੀ ਇੱਦਾਂ ਹੀ। ਮੈਂ ਡੰਡੇ ਵਾਲੇ ਦਾ ਭਰਾ ਸੀ ਸਕਾ, ਜਿਹੜਾ ਆਪਣਾ ਡੰਡੇ ਵਾਲਾ ਨਾ, ਉਹਦਾ ਸਕਾ ਭਰਾ ਸੀ ਤੇ ਮੈਂ ਇਹ ਕਬੂਤਰੀ ਉਹਨਾਂ ਲਾਤੀ ਬਾਈ, ਠੀਕ ਆ। ਤੇ ਮੈਂ ਕਿਹਾ ਬਾਈ ਸਿਰਾ ਹੀ ਕਰਾਤਾ ਰਿਜ਼ਲਟ ਨੇ, ਠੀਕ ਆ। ਤੁਸੀਂ ਦੇਖਿਆ ਹੀ ਆ, ਬਾਕੀ ਮੈਨੂੰ ਦੱਸਣ ਦੀ ਲੋੜ ਨਹੀਂ, ਮੋਟੂ ਤੁਸੀਂ ਦੇਖਿਆ ਉੜਦਾ ਸਾਰਿਆਂ ਨੇ। ਜਿਹੜੇ ਨਵੇਂ ਆ ਬਾਈ, ਉਹ ਪੁਰਾਣੀਆਂ ਵੀਡੀਓ ਮੋਟੂ ਵਾਲੀਆਂ ਕੱਢ ਕੇ ਦੇਖ ਲਿਓ, ਮੋਟੂ ਦਾ ਸਿਰਾ ਦੇਖ ਲਿਓ ਕਿੱਦਾਂ ਲਾਇਆ ਸੀ। ਆਹ ਚੈੱਕ ਕਰੋ ਬਾਈ, ਅੱਖ ਇਹਦੀ ਮੋਟੂ ਦੀ ਵੀ ਅੱਖ ਤੁਹਾਨੂੰ ਚੈੱਕ ਕਰੋ ਨਾ। ਇਹ ਗਾਂਹ ਫਿਰ Kabootar ਦੀ ਅੱਖ ਕਰਕੇ ਨਾ ਕੱਚੀ ਪੀਲੀ ਕੱਢ ਗਿਆ ਇਹ ਬਾਈ। ਇੰਚ ਨਹੀਂ ਤੁਰੂਗਾ, ਜਿੱਥੋਂ ਵੀ ਛੱਡਾਂਗੇ ਆਪਾਂ ਨੂੰ ਫੁੱਲ ਗਾਰੰਟੀ ਆ ਵੀ ਇਹ ਬੱਚਾ ਇੰਚ ਵੀ ਨਹੀਂ ਹਿੱਲੂਗਾ। ਜਿੱਦਾਂ ਇਹ ਬੱਚਾ ਉੜਦਾ, ਭਾਵੇਂ ਉੱਚਾ ਉੜਦਾ ਘਰੇ ਕੋਈ ਚੱਕਰ ਨਹੀਂ, ਬਾਹਰੋਂ ਨਹੀਂ ਜਾਂਦਾ ਬਾਈ ਕਿਤੇ ਵੀ। ਬਸ ਇਹਦੇ ਹਿਸਾਬ ਦੇ ਪਿੰਡ ਨਾਲ ਛੱਡਣਾ ਪੈਣਾ ਇਹਦੇ, ਜਿੱਦਾਂ ਦਾ ਮਤਲਬ ਇਹ Kabootar ਉੜਦਾ ਨਾ, ਇਹਦੇ ਹਿਸਾਬ ਨਾਲ ਪਿੰਡ ਦੇਖਣਾ ਪੈਣਾ ਵੀ ਕਿਹੜੇ ਪਿੰਡ 'ਚ ਛੱਡੀਏ, ਫਿਰ ਛੱਡ ਹੋਣਾ। ਜਿੱਦਾਂ ਆਪਣੇ ਵਰਗਾ ਸੇਮ ਟੂ ਸੇਮ ਪਿੰਡ ਹੋਵੇ, ਉੱਥੇ ਬਾਜੀ ਛੱਡ ਹੋਣਾ। ਇਹ Kabootar ਉੱਚਾ ਖੜਦਾ ਕਰਕੇ, ਉੱਚਾ Kabootar ਬਾਈ। ਬਾਜੀ ਛੱਡਣ ਤੋਂ ਪਹਿਲਾਂ ਨਾ ਜਿੱਦਾਂ ਆਪਾਂ ਇਹ ਕਰੀਦਾ, ਬਸ ਬਾਜੀ ਆਈ, ਬਾਜੀ ਲਿਖਾਤੀ, ਚਲੋ ਜੀ ਛੱਡਣਾ, ਕਿਹੜਾ ਵੀ Kabootar ਉੜਦਾ ਹੋਇਆ ਚੱਕ ਕੇ ਲੈ ਗਏ। ਫਿਰ ਆਪਾਂ ਕਹੀਦਾ ਯਾਰ ਬਾਈ ਸਵੇਰੇ ਭੱਜ ਗਿਆ ਜਾਂ ਆਹ ਭੱਜ ਗਿਆ। ਬਾਈ 70% ਤਾਂ ਇਹੀ ਰੀਜ਼ਨ ਹੁੰਦਾ ਵੀ Kabootar ਆਪਾਂ ਹਰਾਉਂਦੇ ਆ, ਆਪਾਂ ਭਜਾਉਂਦੇ ਆ ਬਾਈ, ਠੀਕ ਆ। ਪਿੰਡ ਦੇਖ ਕੇ Kabootar ਨਹੀਂ ਆਪਾਂ ਛੱਡਦੇ ਤੇ ਤਾਂ Kabootar ਭੱਜਦਾ ਬਾਈ। ਇਹ ਵੀ ਸਭ ਤੋਂ ਰੀਜ਼ਨ ਸਭ ਤੋਂ ਪਹਿਲੇ ਨੰਬਰ ਤੇ ਆ। ਆਪਣੇ ਵਰਗੀਆਂ ਚੀਜ਼ਾਂ ਜੇ ਘਰ ਦੇ ਟਾਵਰ ਆ ਜਾਂ ਕੁਛ ਵੀ ਇੱਦਾਂ ਦਾ ਪਿੰਡ 'ਚ ਦੇਖਿਆ ਕਰੋ, ਜਾਂ ਕੋਈ ਪਾਣੀ ਵਾਲੀ ਟੈਂਕੀ ਆਪਣੇ ਘਰ ਦੇ ਲਾਗੇ ਜਾਂ ਕੁੱਦਾਂ ਦੀ ਵੀ, ਉਸ ਹਿਸਾਬ ਦੇ ਨਾਲ ਕਿਹੜਾ Kabootar ਕਿੱਥੇ ਜਾ ਕੇ ਉੱਡਦਾ, ਵੀ ਟਾਵਰ ਲਾਗੇ ਉੱਡਦਾ ਜਾਂ ਟੈਂਕੀ ਲਾਗੇ ਉੱਡਦਾ ਜਾਂ ਕਿੱਥੇ ਉੱਡਦਾ, ਜਾਂ ਜਿੱਦਾਂ ਆਪਣੇ ਹੁਣ ਪੀਰਾਂ ਦੀ ਜਗ੍ਹਾ ਆ ਵੀ ਉੱਧਰ Kabootar ਉੱਡਦੇ ਆ, ਆਪਾਂ ਨੂੰ ਉਸ ਹਿਸਾਬ ਨਾਲ ਬਾਈ ਪਿੰਡ ਦਾ ਏਰੀਆ ਉਰੀਆ ਦੇਖਿਆ ਹੋਵੇ, ਠੀਕ ਆ। ਪਹਿਲਾਂ ਪਹਿਲਾਂ ਤਾਂ ਚਲੋ ਨਹੀਂ, ਹੁਣ ਤਾਂ ਆਪਾਂ ਜਿੱਦਾਂ ਬਾਈਆਂ ਵੀ ਛੱਡਦੇ, ਹੁਣ ਤਕਰੀਬਨ ਹੀ ਸਾਰੇ ਪਿੰਡਾਂ ਦਾ ਪਤਾ ਹੀ ਆ ਬਾਈ ਕਿਹੜਾ ਪਿੰਡ ਕਿੱਦਾਂ ਦਾ ਤੇ ਕਿਹੜਾ ਪਿੰਡ ਕਿੱਥੇ ਕੀ ਚੀਜ਼ ਹੈਗੀ ਆ, ਉੱਥੇ ਆਪਾਂ ਛੱਡ ਲਈਦਾ। ਐਦਾਂ ਬਾਜੀ ਛੱਡਿਆ ਕਰੋ, ਠੀਕ ਆ। ਹੁਣ ਮੈਂ ਤੁਹਾਨੂੰ ਦਿਖਾਉਂਦਾ ਜਿਹੜੇ ਪੱਠੇ ਨਾਲ ਲਾਉਣੀ ਹੁਣ ਐਤਕੀ ਕਬੂਤਰੀ, ਠੀਕ ਆ। ਇਹਦਾ ਜਿਹੜਾ ਪਿਓ ਸੀ ਨਾ, ਉਹਦਾ ਸਕਾ ਭਰਾ ਆ, ਉਹ ਲਾਉਣਾ ਬਈ ਇਹਦੇ ਨਾਲ, ਉਹ ਮੈਂ ਦਿਖਾਉਣਾ ਤੁਹਾਨੂੰ। ਤੇ ਇਹਦਾ ਭਰਾ ਸੀ ਬਾਈ ਉਹ ਕਬੂਤਰੀ ਨਾਲ ਲੱਗਾ ਆ ਰੱਤੇ ਨਾਲ, ਰੱਤੇ ਦਾ ਭਰਾ ਸੀ ਜਿਹੜਾ ਨਾ ਸੇਮ ਇਹ ਡੰਡੇ ਵਾਲੇ ਦਾ ਭਰਾ ਹੀ ਆ ਬਾਈ, ਠੀਕ ਆ। ਇਹ ਲੱਗਾ ਸੀ ਉਸ Kabootar, ਉਹ ਲੱਗਾ ਸੀ ਉਸ ਕਬੂਤਰੀ ਨਾਲ ਇਹਦਾ ਭਰਾ ਸਕਾ। ਹੁਣ ਐਤਕੀ ਆਪਾਂ ਆਹ ਲਾਉਣਾ ਬਾਈ ਇਹਨਾਂ। ਇਹਦੀ ਅੱਖ ਚੈੱਕ ਕਰੋ, ਆ ਦੂਜੀ ਵੀ ਬਾਈ ਓਏ, ਠੀਕ ਆ। ਆਹ ਇਹਦੇ ਪੱਲੇ ਆ ਬਾਈ, ਹੁਣ ਆਪਾਂ ਬਾਈ ਕਦੀ ਜੋੜ ਜੂੜ ਵਾਲੀ ਕਈ ਬਾਈ ਪੁੱਛਦੇ, ਜੋੜ ਆਪਾਂ ਦੇਖਿਆ ਨਹੀਂ ਕਦੀ ਬਾਈ, ਇੱਦਾਂ ਹੀ ਲਾ ਦੇਣਾ, ਦੇਖ ਲਓ ਚੱਕ ਕੇ, ਕੁਛ ਨਹੀਂ ਦੇਖਣਾ, ਬਸ ਪਤਾ ਵੀ ਆਹ ਬਲੱਡ ਦਾ ਆਪਾਂ ਉਹਨਾਂ ਲਾਉਣਾ ਆ ਜੀ, ਆਹ ਬੱਚਾ ਆਪਾਂ ਉਹਨਾਂ ਲਾ ਦੇਣਾ। ਤੇ ਬਾਈ ਇਹ Kabootar ਬਾਈ ਇਦਾਂ ਦੇ ਆ, ਘਰੇ ਭਾਵੇਂ 4 ਘੰਟੇ ਉੱਡਣ, ਭਾਵੇਂ ਦਿਹਾੜੀ ਉੱਡਣ, ਠੀਕ ਆ, ਬਾਹਰ ਅੱਤ ਕਰਾਉਂਦੇ ਬਾਈ ਪੂਰੀ। ਘਰੇ ਭਾਵੇਂ 2 ਘੰਟੇ ਕਿਉਂ ਨਹੀਂ ਉੱਡਦਾ ਇਹਨਾਂ ਦਾ ਭਾਈ ਭੂਈ ਜੋ ਵੀ ਆ ਨਾ ਆਹ ਕਬੂਤਰਾਂ ਦਾ, ਬਾਹਰ ਜਾ ਕੇ ਪੂਰਾ ਦਿਨ ਲਾਉਂਦੇ ਬਾਈ, ਸਿਰਾ ਕਰਾਉਂਦੇ ਆ, ਜਿਹਨੂੰ ਕਹਿੰਦੇ ਆਪਾਂ ਪੂਰਾ ਸਿਰਾ ਐਂਡ ਵਾਲਾ, ਉਹ ਕਰਾਉਂਦੇ ਆ। ਉਹ ਜਿਹੜਾ ਸੀਗਾ ਉਹ ਇਹ ਜਿੱਦਾਂ ਮਤਲਬ ਪਿੱਛੋਂ ਬਲੱਡ ਦੇ ਵਿੱਚੋਂ ਇਹ ਬਲੱਡ ਕੱਢਿਆ ਇਹਨਾਂ ਨੇ, ਜਿੱਦਾਂ ਰੱਤਾ ਜਿਹਾ ਕੱਢ ਕੇ ਹਨਾ ਕੱਢ ਦਿੰਦੇ। ਐਤਕੀ ਵੀ ਦੋ ਰੱਤੇ ਕੱਢੇ ਉੱਪਰ, ਤੁਸੀਂ ਦੇਖਿਆ ਹੀ ਆ, ਉਹ ਵੀ ਇਹਦੇ ਹੀ ਭਰਾ ਆ ਜਿਹੜਾ ਤੀਜੇ ਦਿਨ ਆਇਆ ਨਾ ਰੁਲਦਾ, ਜਿਹੜਾ ਤੁਹਾਨੂੰ ਐਤਕੀ ਦਿਖਾਇਆ ਮੈਂ ਵੀ ਆ ਗਿਆ ਬੱਚਾ, ਉਹ ਵੀ ਬਾਈ ਇਹਦੇ ਹੀ ਭਰਾ ਆ ਸਕੇ ਇਸ Kabootar ਦੇ। ਇਹ ਰੱਤੇ ਵੀ ਕੱਢ ਜਾਂਦੇ ਆ, ਲਾਲ ਚੀਨੇ ਵੀ ਕੱਢ ਜਾਂਦੇ ਆ ਹਨਾ, ਵਧੀਆ ਮਤਲਬ ਗੱਲਬਾਤ ਕੱਢਦੇ ਦੋ ਹੀ ਰੰਗ ਆ ਬਸ, ਲਾਲ ਚੀਨਾ ਤੇ ਰੱਤੇ, ਆਹ ਚੀਜ਼ ਹੁੰਦੀ ਇਹਨਾਂ ਦੀ। ਤੇ ਲਿਆਓ ਤੁਹਾਨੂੰ ਹੁਣ ਬਾਕੀ ਵੱਡੇ ਕਬੂਤਰਾਂ ਦਾ ਸ਼ੌਂਕ ਕਰਾਵਾਂ ਤੇ ਕਿਹੜੇ ਕਿਹੜੇ ਜੋੜੇ ਲਾਉਣੇ ਉਹ ਵੀ ਦੱਸੀਏ। ਲਓ ਬਾਬਿਓ, ਇੱਕ ਆਹ Kabootar ਲਾਉਣਾ ਜੋੜੇ, ਠੀਕ ਆ, ਤੇ ਇੱਕ ਉਹ ਚੀਨਾ ਲਾਉਣਾ ਆਪਾਂ, ਠੀਕ ਆ, ਇੱਕ ਲਾਲ ਚੀਨਾ ਆਹ ਜਿਹੜਾ ਗੱਭੇ ਬੈਠਾ ਇਹ ਵੀ, ਆਹ ਵੀ, ਮਤਲਬ ਤਕਰੀਬਨ ਇਹ ਸਾਰੇ Kabootar ਆਪਾਂ ਜੋੜੇ ਲਾਉਣੇ ਬਾਈ। ਇਹਨਾਂ ਚੋਂ ਤਿੰਨ ਚਾਰ ਆ ਜਿਹੜੇ Kabootar ਨਹੀਂ ਜੋੜੇ ਲਾਉਣੇ, ਬਾਕੀ ਸਾਰੇ Kabootar ਲਾਉਣੇ। ਕੁਝ ਥੱਲੇ ਆ ਨਾ, ਤੇ ਖੁੱਡਾ ਖੜਾ ਸਾਫ਼ ਜਿਹਾ ਕਰਨ ਵਾਲਾ ਹੋਇਆ ਫੇਰ ਦੁਬਾਰਾ ਤੋਂ ਬਾਈ, 3-4 ਦਿਨ ਹੀ ਕੱਢਦਾ ਇਹ, ਕਿਉਂਕਿ ਝਾੜੇ ਝੂੜੇ ਪਏ Kabootar ਤੇ ਉਹਦੇ ਕਰਕੇ ਇਹ ਜੋੜੇ ਜੂੜੇ ਲਾ ਦਿਆਂਗੇ, ਕੰਮ ਫੇਰ ਦਿਆਂਗੇ, ਠੀਕ ਆ। ਤੇ ਲਓ ਬਾਬਿਓ, ਆਹ ਬੱਚੇ ਆ, ਠੀਕ ਆ, ਉਹ ਬੱਚਾ ਬੈਠਾ ਰੱਤਾ, ਉਹ ਜਿਹੜਾ ਮੁੜ ਕੇ ਆਇਆ ਨਾ, ਇਹਨਾਂ ਨੂੰ ਅੱਜ ਮੇਰੇ ਤੋਂ ਕੱਢੇ ਨਹੀਂ ਗਏ, ਛੱਡਣੇ ਸੀ ਢਾਂਗੀ ਦਾ, ਛੱਡੇ ਨਹੀਂ ਅੱਜ। ਆਹ ਸਾਰੇ ਬਾਈ ਲਾਉਣ ਵਾਲੀਆਂ ਹੀ ਆ ਕਬੂਤਰੀ, ਇਹਨਾਂ ਚੋਂ ਕੱਢੀਆਂ ਅੱਧੀਆਂ ਕੱਢ ਕੇ ਆਪਾਂ ਜੋੜੇ ਲਾਉਣੀਆਂ, ਇਹਨਾਂ ਚੋਂ ਵੀ ਚੱਕਣੀਆਂ ਐਤਕੀ ਦੋ ਤਿੰਨ। ਬਾਈ ਉਹਦੇ ਫੈਂਸਣੀਆਂ ਦਾ ਵੀ ਬਾਈ ਦੱਸ ਦਿਓ ਬਾਈ, ਜਿਹੜਾ ਆਹ ਬੱਚਾ ਨਾ, ਆਹ ਦੇਖੋ ਤੁਹਾਨੂੰ ਦੀਂਹਦਾ ਹੋਣਾ ਹਨਾ, ਮੂੰਹ ਮਾ ਸਾਰਾ ਭਰਿਆ ਸੀ ਇਹਦਾ। ਮੈਂ ਕੁਛ ਨਹੀਂ ਲਾਇਆ ਬਾਈ ਇੱਥੇ, ਠੀਕ ਆ, ਕੁਛ ਵੀ ਨਹੀਂ, ਸਿਰਫ ਟੈਟਰਾਸਾਈਕਲਿਨ ਦਾ ਜਿਹੜਾ ਪਾਊਡਰ ਆ ਨਾ ਬਾਈ ਉਹ ਦਿੱਤਾ, ਅੱਖਾਂ ਤੇ ਵੀ, ਸਿਰ ਤੇ ਵੀ, ਸਾਰੇ ਹੀ ਝੜ ਗਏ ਬਾਈ ਉਹਨਾਂ। ਐਂਟੀਬਾਇਓਟਿਕ ਹੁੰਦਾ, ਇਨਫੈਕਸ਼ਨ ਖਤਮ ਕਰਦਾ, ਤੇ ਸਾਰੇ ਝੜ ਗਏ ਬਾਈ, ਐ ਸਾਫ਼ ਹੋ ਗਿਆ ਬੱਚਾ ਐਨ। ਮਾੜੇ ਮੋਟੇ ਰਹਿ ਗਏ, ਉਹ ਵੀ ਸੁੱਕ ਕੇ ਡਿੱਗ ਜਾਣੇ ਹੁਣ ਇੱਕ ਦੋ ਦਿਨਾਂ ਤੱਕ। ਹਾਂਜੀ ਬਾਬਿਓ, ਕੀ ਹਾਲ ਚਾਲ ਆ? ਲਓ ਤੁਹਾਡੇ ਕਮੈਂਟਾਂ ਦੇ ਜਵਾਬ ਦਈਏ। ਤੇ ਇੱਕ ਵੀਰ ਦਾ ਕਮੈਂਟ ਆਇਆ ਸੀ ਬਾਈ, ਨੱਕ ਚੋਂ ਪਾਣੀ ਆਉਂਦਾ ਹਨਾ, ਉਹ ਲਿਖਣ 'ਚ ਥੋੜ੍ਹਾ ਜਿਹਾ ਹੋਇਆ ਤੇ ਮੈਂ ਅੰਦਾਜ਼ੇ ਜਿਹੇ ਨਾਲ ਪੜ੍ਹ ਲਿਆ, ਠੀਕ ਆ। ਬਾਕੀ ਬਾਈ ਜਦੋਂ ਮੈਸੇਜ ਕਰਦੇ ਨੇ, ਜਦੋਂ ਆਪਾਂ ਸੈਂਡ ਕਰੀਦਾ ਨਾ, ਉਹ ਦੇਖ ਲਿਆ ਕਰੋ ਮਾੜਾ ਜਿਹਾ ਜਦੋਂ ਤੁਸੀਂ ਕਮੈਂਟ ਕਰਦੇ ਆ, ਵੀ ਉਹ ਕਈ ਵੇਲੇ ਗਲਤ ਲਿਖ ਹੋ ਜਾਂਦੇ ਹੁੰਦੇ ਸਪੈਲਿੰਗ ਹਨਾ, ਉਹ ਆਟੋਮੈਟਿਕ ਹੀ ਚੇਂਜ ਹੋ ਜਾਂਦੇ ਹੁੰਦੇ ਉਹ, ਤੇ ਉਹ ਚੈੱਕ ਕਰ ਲਿਆ ਕਰੋ ਮਾੜਾ ਜਿਹਾ। ਫਿਰ ਮੈਂ ਵੀ ਇੱਕ ਪੜ੍ਹਿਆ ਉਨਾ ਕੀ ਆ ਬਹੁਤ ਜ਼ਿਆਦਾ ਹਨਾ, ਤੇ ਮਿੰਟੋ ਮਿੰਟ ਹੀ ਪੜ੍ਹ ਲਈਦਾ, ਕੋਈ ਚੱਕਰ ਨਹੀਂ। ਬਾਕੀ ਤੁਸੀਂ ਮਾੜਾ ਜਿਹਾ ਦੇਖ ਲਿਆ ਕਰੋ। ਤੇ ਬਾਈ ਆਇਆ ਵੀ ਨੱਕ ਚੋਂ ਪਾਣੀ, ਬਾਈ ਦੇਖੋ ਜਿਨ੍ਹਾਂ ਕਬੂਤਰਾਂ 'ਚ ਤਾਂ ਨੱਕ ਚੋਂ ਪਾਣੀ ਆਉਂਦਾ, ਠੀਕ ਆ ਬਾਈ, ਮੈਂ ਪਹਿਲਾਂ ਵੀ ਤੁਹਾਨੂੰ ਦੱਸਿਆ ਹੀ ਹੋਇਆ ਵੀਡੀਓ ਸਾਰੀਆਂ 'ਚ ਆਪਾਂ ਦਵਾਈਆਂ ਦਾ ਦੱਸਿਆ ਹੋਇਆ, ਠੀਕ ਆ। ਤੇ ਉਹਨੂੰ ਟੈਰਾਮਾਈਸਿਨ ਦਾ ਜਿਹੜਾ ਪਾਊਡਰ ਆਉਂਦਾ ਬਾਈ ਉਹ ਦੇਈ ਚਲੋ, ਉਹਨਾਂ ਹੀ ਸੈੱਟ ਹੋ ਜਾਂਦਾ ਵਾ, ਤਾਂ ਐਂਟੀਬਾਇਓਟਿਕ ਹੀ ਹੁੰਦਾ, ਉਹਨਾਂ ਹੀ ਰੇਸ਼ਾ ਸੁੱਕ ਜਾਂਦਾ। ਜੇ ਨਾ ਹਟੇ ਬਾਈ ਉਹ ਚੀਜ਼, ਇੱਕ ਕਿਊਮਾ ਮੈਕਸ ਇੱਦਾਂ ਕੁਛ ਆਪਾਂ, ਮੈਂ ਪਹਿਲਾਂ ਵੀ ਦਿਖਾਇਆ ਹੋਇਆ, ਹੁਣ ਮੇਰੇ ਤੋਂ ਪਤਾ ਹੈ ਨਹੀਂ ਬਾਈ ਹਨਾ, ਕਿਊਮਾ ਮੈਕਸ ਸ਼ਾਇਦ ਇੱਦਾਂ ਕੁਛ ਆ, ਮੋਕਸ ਆ ਨਾ ਕਿਊਮਾ, ਤੇ ਉਹ ਤੁਸੀਂ ਲਿਆ ਸਕਦੇ ਬਾਈ।
ਉਹਦਾ ਬਾਈ ਚੌਥਾ ਚੌਥਾ ਹਿੱਸਾ ਦੇ ਦਿਓ, ਓਨਾ ਵੀ ਸੈੱਟ ਹੋ ਜਾਂਦਾ ਰੇਸ਼ੇ ਦਾ, ਕੋਈ ਏਡਾ ਨਹੀਂ ਹੈਗਾ। ਇਹ ਧੁੱਪੇ ਧੱਪੇ ਪਾਓ ਬਸ, Kabootar ਚੱਲ ਪੈਂਦੇ, ਇਹ ਐਨ ਸੈੱਟ ਹੋ ਜਾਂਦੇ, ਧੁੱਪੇ ਪਾਓ ਬਸ ਇਹਨਾਂ ਨੂੰ, ਠੀਕ ਹੈ। ਟੈਟਰਾਸਾਈਕਲਿਨ ਦਾ ਜਿਹੜਾ ਪਾਊਡਰ ਹੁੰਦਾ ਨਾ ਪੀਲਾ, ਉਹਦੀ ਤਾਂ ਇੱਕ ਚੁਟਕੀ ਮੂੰਹ 'ਚ ਸਿੱਟ ਕੇ 5 ml ਪਾਣੀ ਦੇ ਕੇ ਧੁੱਪੇ ਪਾ ਦਿਓ ਬਾਈ। 3 ਦਿਨ ਇੱਦਾਂ ਕਰ ਲਓ ਤਾਂ ਰੇਸ਼ਾ ਰੂਸ਼ਾ ਕਬੂਤਰਾਂ ਦਾ ਲੱਭਣਾ ਹੀ ਨਹੀਂ ਬਾਈ ਕਿੱਥੇ ਗਿਆ। ਤੇ ਇੱਕ ਵੀਰ ਦਾ ਹੋਰ ਕਮੈਂਟ ਆਇਆ ਸੀ ਬਾਈ ਵੀ ਆਪਣੇ ਬੱਚਾ ਵੀ ਪੋਟੇ ਜਾਮ ਆ ਵੀ ਇੱਕ ਦੋ ਦੇ ਵੀ Kabootar ਕਿਹਾ ਸੀ ਸ਼ਾਇਦ ਬੱਚਾ, ਹਨਾ। ਤੇ ਬਾਈ ਜਿਹੜੇ ਪੋਟੇ ਜਾਮ ਦਾ ਵੀ ਆਪਾਂ ਦੱਸਿਆ ਹੋਇਆ, ਠੀਕ ਆ, ਵੀ ਪੋਟਾ ਜਾਮ ਆ ਤਾਂ ਬਾਈ ਦੇਖੋ ਲੀਵਰ 50 ਤੇ ਪਾਵਰ ਜੈਲ ਚਲਾ ਦਿਓ ਉਹਦੀ, ਐਂਟੀਬਾਇਓਟਿਕ ਦਿਓ, ਜਿੱਦਾਂ ਟੈਟਰਾਸਾਈਕਲਿਨ ਦਾ ਪਾਊਡਰ ਆ ਉਹ ਦਿਓ। ਤੇ ਆਪਣੇ ਵਾਂਗੂ ਹੀ ਦਵਾਈ ਦੇਣੀ ਬਾਈ, ਜਿੱਦਾਂ ਆਪਾਂ ਖਾਈ ਦੀ ਨਾ ਤਿੰਨ ਟਾਈਮ, ਤਿੰਨ ਟਾਈਮ ਹੀ ਦਵਾਈ ਦੇਣੀ ਕੋਈ ਵੀ ਦੇਣੀ। ਪਾਵਰ ਜੈਲ ਦੀਆਂ ਦੋ ਦੋ ਬੂੰਦਾਂ, ਹਾਈ ਟੈਕ ਦੀਆਂ ਤਿੰਨ ਤਿੰਨ ਬੂੰਦਾਂ, ਇਹ ਹਾਈ ਟੈਕ ਨਹੀਂ ਬਾਈ, ਇਹ ਦੂਜੀ ਲੀਵਰ 52 ਬਾਈ, ਲੀਵਰ 50 ਦੀਆਂ ਤਿੰਨ ਤਿੰਨ ਬੂੰਦਾਂ, ਪਾਵਰ ਜੈਲ ਦੀਆਂ ਦੋ ਦੋ ਬੂੰਦਾਂ, ਤਿੰਨੋਂ ਟਾਈਮ ਦੇਣੀਆਂ ਬਾਈ। ਤੇ ਟੈਟਰਾਸਾਈਕਲਿਨ ਦਾ ਵੀ ਤਾਂ ਇੱਕ ਚੁਟਕੀ ਬਾਈ, ਤਿੰਨ ਟਾਈਮ ਹੀ ਇਹ ਦੇਣੀ ਆ। ਪੋਟਾ ਚੱਲ ਪਊ। ਜੇ ਫਿਰ ਵੀ ਕਮੀ ਪੇਸ਼ੀ ਰਹਿੰਦੀ ਆ ਬਾਈ, 10 ml ਪਾਣੀ ਦੇ ਵਿੱਚ ਇੱਕ ਚੁਟਕੀ ਅਜਵੈਨ ਦੀ ਭੇਲ ਉਬਾਲ ਲਓ। ਜਦੋਂ 5 ਕੁ ਸੀਸੀ ਰਹਿ ਗਿਆ 10 ਸੀਸੀ ਦੇ ਵਿੱਚੋਂ, ਉਹ 5 ਸੀਸੀ ਨੂੰ ਚੰਗੀ ਤਰ੍ਹਾਂ ਬਾਈ ਛਾਣ ਕੇ, ਪੁਣ ਕੇ, ਠੰਡਾ ਕਰਕੇ ਬਾਈ ਉਹ 5 ਸੀਸੀ ਉਹ ਦੇ ਦਿਓ ਪੋਟੇ ਵਾਲੇ ਨੂੰ, ਐਨ ਪੋਟਾ ਸੈੱਟ ਹੋ ਜੂ। ਅੱਵਲ ਤੇ ਟੈਟਰਾਸਾਈਕਲਿਨ ਦੇ ਪਾਊਡਰ ਨਾਲ ਹੀ ਬਾਈ ਇੱਕ ਚੁਟਕੀ ਇੱਦਾਂ ਦਓਗੇ ਨਾ, ਜਦੋਂ ਪੋਟਾ ਤੁਹਾਨੂੰ ਲੱਗਦਾ ਜਾਮ, ਓਨਾ ਹੀ ਬਾਈ ਚੱਲ ਪੈਂਦਾ ਹੁੰਦਾ। ਬਾਕੀ ਮਲੱਪ ਨਾ ਹੁਣ ਮਲੱਪਾਂ ਦੀ ਲਾ ਲਿਆ ਕਰੋ, ਮਲੱਪਾਂ ਨਾਲ ਹੀ ਇਹ ਚੀਜ਼ ਆਉਂਦੀ ਹੈ ਨਾ। ਤੇ ਇੱਕ ਬਾਈ ਦਾ ਹੋਰ ਕਮੈਂਟ ਆਇਆ ਸੀਗਾ ਕਿ ਬਾਈ ਬੱਚੇ ਵੀ ਆ ਤੇ ਉਹ ਮਤਲਬ ਜਿੱਦਾਂ ਪੋਟੇ ਪੂਟਿਆ, ਬਾਈ ਆਹੀ ਆ ਪੋਟਿਆਂ ਦਾ ਤਾਂ ਇਹੀ ਇਲਾਜ ਕਰ ਲਿਓ ਤੁਸੀਂ, ਸੈੱਟ ਹੋ ਜਾਊਗਾ ਉਹਦੇ ਨਾਲ। ਤੇ ਬਾਕੀ ਬਾਈ ਜਿੰਨਾ ਤੁਸੀਂ ਪਿਆਰ ਕਰਦੇ ਆ ਨਾ, ਸਾਰਿਆਂ ਦਾ ਦਿਲੋਂ ਧੰਨਵਾਦ। ਤੇ ਇੱਕ ਬਾਈ ਨੇ ਬਾਈ ਹੋਰ ਕਮੈਂਟ ਕੀਤਾ ਸੀ, ਬਾਈ ਮੈਂ ਤੁਹਾਡੇ ਕੋਲ ਬੱਚੇ ਮੰਗੇ ਸੀ, ਤੁਸੀਂ ਰਿਪਲਾਈ ਨਹੀਂ ਦਿੱਤਾ ਵੀ ਆਪਾਂ ਬਾਈ ਮੈਨੂੰ ਪਤਾ ਤੁਸੀਂ ਪਿਆਰ ਬਹੁਤ ਕਰਦੇ ਆ, ਠੀਕ ਆ, ਪਰ ਬਾਈ ਦੇਖੋ ਮੈਂ ਨਾ ਸਿਰਫ ਨੁਕਤਿਆਂ ਦਾ ਹੀ ਜਾਂ ਕੋਈ ਬਿਮਾਰ ਦਾ ਢਿੱਲੇ ਫਿਰਦਾ ਫਿਰਦਾ ਨਾ, ਇਹਦੇ ਵਿੱਚ ਮੈਂ ਉਹੀ ਜਵਾਬ ਦਿੰਦਾ ਹੁੰਦਾ ਵੀਡੀਓ 'ਚ ਬਾਈ, ਠੀਕ ਆ। ਬਾਕੀ ਨਹੀਂ, ਬਾਕੀ ਮੈਂ ਤੁਹਾਨੂੰ ਪਰਸਨਲ ਵੀ ਮੈਨੂੰ ਮੈਸੇਜ ਕਰ ਲਿਆ ਕਰੋ। ਬਾਕੀ ਤੁਸੀਂ ਬਾਈ ਆਪਣੇ ਕਮੈਂਟ ਚੈੱਕ ਕਰਿਆ ਕਰੋ, ਜੇ ਤੁਸੀਂ ਉਹ 'ਚ ਕਮੈਂਟ 'ਚ ਮੈਨੂੰ ਇਹ ਪੁੱਛਿਆ ਸੀ, ਮੈਨੂੰ ਪਤਾ, ਮੈਂ ਬਾਈ ਕਮੈਂਟ ਦੇ ਵਿੱਚ ਤੁਸੀਂ ਜਾ ਕੇ ਉਹ ਕਮੈਂਟ ਚੈੱਕ ਕਰ ਲਿਓ, ਮੇਰਾ ਰਿਪਲਾਈ ਆਇਆ ਹੋਇਆ, ਮੈਂ ਉਹ 'ਤੇ ਕਿਹਾ ਹੋਇਆ ਵੀ ਬਾਈ ਆ ਜਿਓ, ਠੀਕ ਆ, ਵੀ ਮੈਨੂੰ ਫੋਨ ਕਰ ਲਿਓ ਇੱਕ ਵਾਰੀ। ਇੰਸਟਾਗ੍ਰਾਮ ਤੇ Gopimalikpur ਆਈਡੀ ਆ, ਤੇ ਉਹ 'ਤੇ ਤੁਸੀਂ ਮੈਨੂੰ ਮੈਸੇਜ ਕਰ ਸਕਦੇ ਆ, ਉੱਤੇ ਮੈਂ ਤੁਹਾਡਾ ਜਵਾਬ ਦੇ ਦੂੰਗਾ। ਤੇ ਜੇ ਇੰਸਟਾਗ੍ਰਾਮ ਤੇ ਬਾਈ ਮੈਂ ਥੋੜ੍ਹੇ ਕੁ ਦਿਨ ਬਿਜੀ ਸੀ, ਤੁਹਾਨੂੰ ਪਤਾ ਮਿੱਟੀ ਮੁੱਟੀ ਪਾਉਂਦੇ ਸੀ, ਮੈਂ ਇੰਸਟਾਗ੍ਰਾਮ ਖੋਲ੍ਹਿਆ ਹੀ ਨਹੀਂ, ਠੀਕ ਆ। ਤੇ ਅੱਜ ਉੱਤੇ 6:30 ਵਜੇ ਰੀਲ ਪਾਉਣੀ ਇੱਕ, ਤੇ ਉਹ ਚੈੱਕ ਕਰਕੇ ਦੱਸਿਓ ਵੀ ਆਪਾਂ ਬੰਦ ਕਰਤਾ ਸੀ ਕੰਮ ਸ਼ੇਰੋ ਸ਼ਾਇਰੀ ਵਾਲਾ, ਤੇ ਅੱਜ ਫਿਰ ਬਣਾਈ ਆ ਉਹ, ਫਿਰ ਕੀੜਾ ਜਿਹਾ ਉੱਠਿਆ ਸੀ ਹੈ ਨਾ ਸ਼ੇਰੋ ਸ਼ਾਇਰੀ ਵਾਲਾ, ਤੇ ਉਹ ਬਣਾਈ ਆ, ਤੇ ਉਹ ਮੈਨੂੰ ਚੈੱਕ ਕਰਕੇ ਦੱਸਿਓ ਵੀ ਕਿੱਦਾਂ ਵਧੀਆ। ਤੇ ਸਾਰੇ ਜਾਣੇ ਕਮੈਂਟ ਵੀ ਕਰਿਓ ਤੇ ਵੱਧ ਤੋਂ ਵੱਧ ਉੱਤੇ ਰੀਲਾਂ ਵੀ ਬਣਾਇਓ। ਉਹ ਜਿਹੜੀ ਆਪਾਂ ਮੈਂ ਬੋਲਿਆ ਨਾ ਸ਼ੇਰ, ਮਤਲਬ ਉਹਦੀ ਵੌਇਸ ਚੱਕ ਕੇ ਤੁਸੀਂ ਉੱਤੇ ਮਤਲਬ ਪਾਇਓ ਹੈ ਨਾ, ਰੀਲਾਂ ਹੀ ਪਾਇਓ, ਵਧੀਆ ਚੱਲੂਗੀ ਫਿਰ ਉਹਦੇ ਨਾਲ ਹੋਰ ਵੀ। ਬਾਕੀ ਤੁਹਾਡਾ ਪਿਆਰ ਚਾਹੀਦਾ ਬਾਈ, ਜਿੰਨਾ ਤੁਸੀਂ ਪਿਆਰ ਦਿੰਦੇ ਆ, ਪਹਿਲਾਂ ਹੀ ਪਿਆਰ ਬਹੁਤ ਦਿੰਦੇ ਆ, ਵਧੀਆ ਚੱਲਦੀਆਂ ਪਈਆਂ, ਤੁਸੀਂ ਚੱਕੀ ਜਾਂਦੇ ਕੰਮ ਨੂੰ, ਚੱਕੀ ਚਲੋ, ਆਪਾਂ ਹਟਦੇ ਨਹੀਂ ਬਾਈ, ਲੱਗੇ ਰਵਾਂਗੇ।
ਅਗਲੇ ਸੀਜ਼ਨ 'ਚ ਬਾਈ ਸਿਰਾ ਕਰਾਵਾਂਗੇ, ਬਸ ਜੁੜੇ ਰਹੋ ਨਾਲ। ਐਦਾਂ ਐਦਾਂ ਦੀਆਂ ਬਾਈ ਚੀਜ਼ਾਂ ਦੱਸੂਗਾ ਜਿਹੜੀਆਂ ਤੁਸੀਂ ਕਦੀ ਸੋਚੀਆਂ ਵੀ ਨਹੀਂ ਹੋਊਗੀਆਂ, ਠੀਕ ਆ। ਐਦਾਂ ਦੇ ਪਟਾਰੇ ਖੋਲ੍ਹ ਦਿਆਂਗੇ, ਕੋਈ ਚੱਕਰ ਨਹੀਂ। ਆਪਾਂ ਨੂੰ ਹਰ ਇੱਕ ਨੇ ਜਿੱਤਣਾ ਬਾਈ, ਇਹ ਨਹੀਂ ਕਿ ਮੇਰੇ ਆਂਢੀ ਗੁਆਂਢੀ ਵੀ ਦੇਖਦੇ ਆ ਵੀਡੀਓ, ਠੀਕ ਆ। ਮੈਨੂੰ ਇੱਦਾਂ ਦਾ ਨਹੀਂ ਵੀ ਉਹ ਸਿੱਖ ਜਾਣਗੇ ਗੇਮ, ਜਿਹੜਾ ਮਰਜ਼ੀ ਸਿੱਖੇ ਬਾਈ, ਜਿੱਤਣਾ ਤਾਂ ਕਿਸਮਤ ਨੇ ਆ, ਠੀਕ ਆ। ਮੈਂ ਫੁੱਲ ਗੇਮ ਦੱਸੂਗਾ ਬਾਈ, ਐਨ ਵਰਕੇ ਪੂਰੇ ਖੋਲ੍ਹ ਦਿਆਂਗੇ, ਕੀ ਕੀ ਗੇਮ ਸੀ, ਕਿੱਦਾਂ ਐਨ ਕੀ ਕੀ ਇਹਦੇ ਵਿੱਚ ਕੀ ਨਿਚੋੜ ਆ। ਸਿਆਲਾਂ 'ਚ ਹੀ ਸ਼ੁਰੂ ਕਰ ਦਾਂਗੇ, ਜਦੋਂ ਆਪਾਂ ਬੱਚੇ ਪਲਾ ਲਏ ਨਾ, ਢਾਂਗੀਆਂ ਢੂੰਗੀਆਂ ਲਾਉਣੇ ਸ਼ੁਰੂ ਕਰਤੇ, A to Z ਦੱਸਣਾ ਸ਼ੁਰੂ ਕਰ ਦਾਂਗੇ। ਜਿਹੜੀਆਂ ਜਿਹੜੀਆਂ ਚੀਜ਼ਾਂ ਲੱਗਣੀਆਂ ਬਾਈ, ਕਦੀ ਨਾਂ ਨਹੀਂ ਸੁਣੇ ਹੋਣਗੇ, ਉਹ ਵੀ ਦੱਸ ਦੂੰਗਾ, ਠੀਕ ਆ। ਬਾਕੀ ਜਿਹੜੇ ਤਾਂ ਚਲੋ ਆਪਣੇ ਤੋਂ ਸੀਨੀਅਰ ਆ ਬਾਈ, ਸੀਨੀਅਰ ਹੀ ਆ, ਸਾਰਿਆਂ ਨੂੰ ਪਤਾ ਹੀ ਆ ਸਾਰੀਆਂ ਚੀਜ਼ਾਂ ਦਾ ਉਹਦਾ, ਹਨਾ। ਕਈ ਚਲੋ ਨਹੀਂ ਕੈਮਰੇ ਮੂਹਰੇ ਆ ਕੇ ਦੱਸਦੇ ਜਾਂ ਕਿੱਦਾਂ ਵੀ, ਪਰ ਆਪਾਂ ਬਾਈ ਦੱਸਾਂਗੇ, ਠੀਕ ਆ। ਜੇ ਗੁਣ ਕਹਿੰਦੇ ਮਤਲਬ ਦੱਸਣ ਨਾਲ ਵਾਧਾ ਹੀ ਹੁੰਦਾ, ਵੰਡਣ ਨਾਲ ਵਾਧਾ ਹੁੰਦਾ, ਘਟਦਾ ਕਦੀ ਨਹੀਂ ਗੁਣ, ਠੀਕ ਆ। ਮੈਨੂੰ ਕਈ ਚੀਜ਼ਾਂ ਭੁੱਲੀਆਂ ਹੁੰਦੀਆਂ, ਮੈਂ ਤੁਹਾਡੇ ਨਾਲ ਇੱਥੇ ਕੈਮਰੇ ਮੂਹਰੇ ਸ਼ੇਅਰ ਕਰਦਾ ਨਾ ਬਾਈ, ਮੈਨੂੰ ਵੀ ਲੱਗਦਾ ਯਾਰ ਆਹ ਆਪਾਂ ਇੱਥੇ ਕੀਤਾ ਵੀ ਆਪਾਂ ਵੀ ਇੱਦਾਂ ਕਰਿਆ, ਆਹ ਚੀਜ਼ ਨੂੰ ਚੇਂਜ ਕਰੀਏ, ਵੀ ਜੇ ਉਹ ਆਹ ਚੀਜ਼ ਕੀਤੀ ਨਹੀਂ, ਆਪਾਂ ਪਹਿਲਾਂ ਕਰਦੇ ਰਹੇ ਹਾਂ ਤੇ ਹੁਣ ਕਰਦੇ ਨਹੀਂ, ਹੁਣ ਚੇਤਾ ਆ ਜਾਂਦਾ ਉਹ ਚੀਜ਼ ਨਾਲ ਬਾਈ ਵਾਧਾ ਮੇਰਾ ਵੀ ਐਕਸਪੀਰੀਅੰਸ ਗਾਂਹ ਦੀ ਗਾਂਹ ਵੱਧਦਾ ਹੀ ਆ, ਘਟਦਾ ਨਹੀਂ ਹੈਗਾ ਦੱਸਣ ਨਾਲ, ਠੀਕ ਆ। ਤੇ ਬਾਕੀ ਬਾਈ ਜੇ ਕਿਸੇ ਵੀਰ ਦਾ ਕਮੈਂਟ ਰਹਿ ਗਿਆ, ਨਹੀਂ ਜਵਾਬ ਦਿੱਤਾ ਤੇ ਹੱਥ ਜੋੜ ਕੇ ਸੋਰੀ। ਤੇ ਮਿਲਦੇ ਆ ਬਾਬੇ ਅਗਲੀ ਵੀਡੀਓ 'ਚ। ਜੇ ਵੀਡੀਓ ਵਧੀਆ ਲੱਗੀ ਤੇ ਲਾਈਕ, ਸ਼ੇਅਰ, ਕਮੈਂਟ ਤੁਸੀਂ ਕਰ ਹੀ ਦੇਣਾ ਆ। ਤੇ ਬਾਕੀ ਬਾਈ ਆਪਣਾ ਆਪਣਾ ਧਿਆਨ ਰੱਖਿਆ ਕਰੋ ਤੇ ਕਮੈਂਟ ਕਰਨਾ ਨਾ ਭੁੱਲਿਆ ਕਰੋ, ਕਮੈਂਟ ਠੋਕ ਕੇ ਕਰਿਆ ਕਰੋ ਘੈਂਟ ਘੈਂਟ ਜੇ। ਤੇ ਠੀਕ ਆ ਬਾਬੇ, ਮਿਲਦੇ ਆ ਅਗਲੀ ਵੀਡੀਓ 'ਚ। ਤੇ ਆਪਣਾ ਆਪਣਾ ਸਾਰੇ ਭਰਾ ਧਿਆਨ ਰੱਖਿਓ, ਚੜ੍ਹਦੀ ਕਲਾ 'ਚ ਰੱਖੇ ਬਾਬਾ ਨਾਨਕ ਤੁਹਾਨੂੰ ਸਾਰੇ ਭਰਾਵਾਂ ਨੂੰ।